Top Punjabi podcast ਦੇਖ ਰਹੇ ਸਾਰੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਅਸੀਂ ਆਏ ਚੰਡੀਗੜ੍ਹ ਦੇ ਵਿੱਚ। ਅੱਜ ਅਸੀਂ ਤੁਹਾਡੇ ਮੂਹਰੇ ਉਹ ਸ਼ਖਸ ਲੈ ਕੇ ਆ ਰਹੇ ਹਾਂ, ਗੈਸਟ ਲੈ ਕੇ ਆ ਰਹੇ ਹਾਂ ਵੀ ਜਿਹੜੇ ਪੱਗ ਬੰਨ੍ਹਦੇ ਨੇ, ਇੱਕ ਕੁੜੀ ਹੋ ਕੇ ਪੱਗ ਬੰਨ੍ਹਦੇ ਨੇ, ਵੀ ਉਹ ਕਿਉਂ ਬੰਨ੍ਹਣ ਲੱਗੇ, ਕਿਵੇਂ ਕੀ ਸੋਚਿਆ ਉਹਨਾਂ ਨੇ, ਕਿੰਨਾ ਕੁ ਸਿੱਖੀ ਨਾਲ ਪਿਆਰ ਆ। ਅੱਜ ਉਹਨਾਂ ਨਾਲ ਗੱਲਾਂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਅਸੀਂ ਤੁਹਾਡੇ ਲਵੇ ਆਏ ਹਾਂ ਜੀ। ਅੱਜ ਆਪਾਂ ਤੁਹਾਡੀ ਪੱਗ ਬਾਰੇ ਜਾਣਨਾ।
ਹਾਂਜੀ।
ਸਰੋਤਿਆਂ ਨੂੰ ਦੱਸਦੇ ਹਾਂ ਵੀ ਇੱਕ ਕੁੜੀ ਨੇ, ਇਹ ਕੁੜੀ ਹੋ ਕੇ ਪੱਗ ਬੰਨ੍ਹਦੇ ਨੇ। ਤੁਸੀਂ ਪੱਗ ਬੰਨ੍ਹਣ ਦੀ ਕਿਉਂ ਸੋਚੀ ਜੀ?
ਪੱਗ ਬੰਨ੍ਹਣ ਦੀ ਜ਼ਿਆਦਾਤਰ ਤਾਂ ਜਿਵੇਂ ਘਰ ਦੇ ਸਮਝਾਉਂਦੇ ਆ ਜੀ, ਉਦਾਂ ਚੱਲਣਾ ਪੈਂਦਾ ਜੀ। ਤੇ ਘਰ ਤੋਂ ਸ਼ੁਰੂ ਤੋਂ ਸਾਰੇ ਅੰਮ੍ਰਿਤਧਾਰੀ ਨੇ ਜੀ, ਮੰਮਾ ਜੀ ਵੀ ਤੇ ਡੈਡੀ ਵੀ ਅੰਮ੍ਰਿਤਧਾਰੀ ਨੇ ਜੀ। ਸਾਡੇ ਫਿਰ ਘਰ ਤੋਂ ਸ਼ੁਰੂ ਤੋਂ ਵਿਵਹਾਰ ਹੈ ਜੀ, ਉਵੇਂ ਚੱਲਦਾ ਜੀ।
ਹਾਂਜੀ।
ਤੋਂ ਹੀ ਡੈਡੀ ਛੋਟੇ ਹੁੰਦਿਆਂ ਦੇ ਦਸਤਾਰ ਬੰਨ੍ਹਦੇ ਹੁੰਦੇ ਤੇ ਫਿਰ ਵੱਡੇ ਹੋ ਗਏ, ਜਿਵੇਂ ਜਿਵੇਂ ਵੱਡੇ ਹੋਏ ਫਿਰ ਭਰਾਵਾਂ ਦੇ ਪੱਗ ਬੰਨ੍ਹਣੀ ਸ਼ੁਰੂ ਕੀਤੀ, ਫਿਰ ਸਿੱਖ ਗਈ, ਫਿਰ ਆਪ ਬੰਨ੍ਹਣ ਲੱਗ ਗਈ।
ਅੱਛਾ ਜੀ।
ਬਸ ਜਿਵੇਂ ਕਹਿ ਲਓ ਵੀ ਗੁਰੂ ਦੇ ਲੜ ਲੱਗਣਾ, ਉਦਾਂ ਰੱਖ ਲਿਆ ਜੀ ਫਿਰ।
ਜਦੋਂ ਤੁਸੀਂ ਪੱਗ ਪਹਿਲਾਂ ਬੰਨ੍ਹਣੀ ਸ਼ੁਰੂ ਕੀਤੀ, ਜਦ ਪਹਿਲੀ ਵਾਰ ਬੰਨ੍ਹੀ, ਤੁਹਾਡੇ ਮਨ 'ਚ ਕੀ ਸੋਚ ਆਈ ਤੀ ਉਦੋਂ?
ਹਾਂਜੀ। ਉਦੋਂ ਏਦਾਂ ਦਾ ਹੀ ਮੈਨੂੰ ਮੁੰਡਿਆਂ ਵਾਂਗ ਰਹਿਣਾ ਸ਼ੁਰੂ ਤੋਂ ਪਸੰਦ ਆਈ, ਕਿਉਂਕਿ ਜਿਵੇਂ ਹੁਣ ਕਹਿ ਲਓ ਵੀ ਪਹਿਲਾਂ ਮੈਂ ਹੀ ਵੱਡੀ ਆਈ ਸਭ ਤੋਂ, ਮੇਰੇ ਦੋ ਭਰਾ ਨੇ ਛੋਟੇ, ਮੈਂ ਵੱਡੀ ਹਾਂ ਤੇ ਪਿੰਡ 'ਚ ਮੇਰੇ ਖਿਆਲ ਨਾਲ ਜਿੱਥੇ ਤੱਕ ਮੈਨੂੰ ਸੋਝੀ ਹੁਣ ਤੱਕ ਹੀ ਪਹਿਲੀ ਕੁੜੀ ਸੀ ਜਿਹਦੇ ਹੋਣ ਤੇ ਡੈਡੀ ਨੇ ਰਸਗੁੱਲੇ ਗੁਲਾਬ ਜਾਮਣਾ ਵੰਡੀਆਂ ਨੇ।
ਅੱਛਾ ਜੀ। ਅੱਛਾ ਜੀ। ਹਾਂਜੀ। ਹਾਂਜੀ। ਅੱਛਾ ਜੀ।
ਨਾ ਕਿਸੇ ਨੇ ਪਹਿਲਾਂ ਵੰਡੀਆਂ ਸੀ, ਨਾ ਕਿਸੇ ਨੇ ਹੁਣ ਵੰਡੀਆਂ ਹੁਣ ਤੱਕ, ਜਿੱਥੇ ਮੈਨੂੰ ਪਤਾ ਹੀ।
ਹਾਂਜੀ। ਬਹੁਤ ਸੋਹਣੀ ਸੋਚ ਆ ਤੁਹਾਡੇ ਡੈਡੀ ਦੀ ਫਿਰ ਜੀ।
ਬਸ ਉਦੋਂ ਬਾਅਦ ਫਿਰ ਡੈਡੀ ਨੇ ਸਟਾਰਟਿੰਗ ਤੋਂ ਹੀ ਮੁੰਡਿਆਂ ਵਾਂਗ ਰੱਖਿਆ ਜੀ, ਤੇ ਸ਼ੁਰੂ ਤੋਂ ਹੀ ਬਸ ਫਿਰ ਮੁੰਡਿਆਂ ਵਾਂਗ ਰਹਿਣ ਦੀ ਆਦਤ ਬਣ ਗਈ, ਫਿਰ ਪੱਗ ਬੰਨ੍ਹਣੀ ਸ਼ੁਰੂ ਕਰਤੀ ਬਸ ਉਵੇਂ ਹੀ।
ਫਿਰ ਜਦ ਤੁਸੀਂ ਪੱਗ ਬੰਨ੍ਹ ਕੇ, ਮੈਂ ਤੁਹਾਡੀਆਂ ਵੀਡੀਓ ਵੀ ਦੇਖਣਾ ਇੰਸਟਾਗ੍ਰਾਮ ਤੇ, ਜਾਂ ਪੱਗ ਬੰਨ੍ਹੀ ਆ ਤੁਸੀਂ, ਪੱਗ ਬੰਨ੍ਹ ਕੇ ਆਉਣੇ ਹੋ, ਵੀ ਲੋਕਾਂ ਦੇ ਤੁਹਾਨੂੰ ਕੀ ਕਮੈਂਟ ਆਏ, ਵੀ ਬੈਡ ਕਮੈਂਟ ਆਏ ਜਾਂ ਚੰਗੇ ਦੱਸ ਰਹੇ ਤੇ ਤੁਹਾਨੂੰ?
ਹਾਂਜੀ। ਜ਼ਿਆਦਾਤਰ ਤਾਂ ਸਾਰਿਆਂ ਦੇ ਮਤਲਬ ਚੰਗੇ ਕਮੈਂਟਸ ਆਉਂਦੇ ਆ ਵੀ ਵਧੀਆ ਲੱਗਦੇ ਹੋ ਪੱਗ ਬੰਨੀ ਹੋਈ, ਬੰਨ੍ਹ ਕੇ ਰੱਖਿਆ ਕਰੋ, ਸਿੱਖੀ ਨੂੰ ਪ੍ਰਫੁੱਲਿਤ ਕਰਦੇ ਹੋ।
ਹਾਂਜੀ।
ਤੇ ਬਾਕੀ ਕੁਝ ਕੁ ਹੁੰਦੇ ਆ ਵਿੱਚ ਨੂੰ ਜਿਹੜੇ ਕਹਿੰਦੇ ਵੀ ਤੁਹਾਨੂੰ ਪਰਮਾਤਮਾ ਨੇ ਕੁੜੀ ਬਣਾਇਆ ਤਾਂ ਕੁਝ ਸੋਚ ਕੇ ਬਣਾਇਆ ਹੈਗਾ। ਤੇ ਉਹਨਾਂ ਵਾਸਤੇ ਮਤਲਬ ਇਹ ਵੀ ਹੈ ਕਿ ਜਿਹੜੇ ਹੁਣ ਆਪਾਂ ਲਾ ਲਓ ਵੀ ਚੰਡੀਗੜ੍ਹ ਵਗੈਰਾ ਏਰੀਆ 'ਚ ਜਿਵੇਂ ਰਹਿੰਦੇ ਆ, ਉੱਥੇ ਹੁਣ ਜਿਹੜੇ ਹੈਗੇ ਵੀ ਕੁੜੀਆਂ ਜਿਹੜੀਆਂ ਮੁੰਡਿਆਂ ਵਾਂਗ ਰਹਿੰਦੀਆਂ ਨੇ, ਉਹਨਾਂ ਨੂੰ ਉਹ ਹੇਅਰ ਕਟਿੰਗ ਕਰਾ ਲੈਂਦੀਆਂ ਨੇ, ਮੁੰਡਿਆਂ ਵਾਂਗ ਰਹਿੰਦੀਆਂ, ਉਹਨਾਂ ਨੂੰ ਤਾਂ ਕਹਿੰਦੇ ਕਿ ਟੌਮ ਬॉयਜ਼ ਹੈ।
ਹਾਂਜੀ ਹਾਂਜੀ। ਹਾਂਜੀ।
ਹੁਣ ਮੈਂ ਬਾਲ ਕਟਾਉਣਾ ਜ਼ਰੂਰੀ ਨਹੀਂ ਸਮਝਿਆ ਤੇ ਉਹ ਪੱਗ ਵੱਲ ਚੱਲੇ ਗਈ। ਕਿਉਂ ਕੇਸ ਕਤਲ ਕਿਉਂ ਕਰਵਾਣੇ? ਪਿਤਾ ਜੀ ਨੇ ਆਪਣੇ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੇ, ਉਹਨਾਂ ਨੇ ਆਪਣੇ ਉਹਨਾਂ ਦੇ ਪਿਤਾ ਜੀ ਨੇ ਸੀਸ ਦਿੱਤਾ ਹੈਗਾ ਆਪਣੇ ਵਾਸਤੇ, ਸਾਰਾ ਧਰਮ, ਆਪਣੇ ਧਰਮ ਵਾਸਤੇ ਉਹਨਾਂ ਨੇ ਸਾਰਾ ਪਰਿਵਾਰ ਵਾਰਿਆ, ਉਹਨਾਂ ਦੀ ਦੇਣ ਆਪਾਂ ਨੂੰ।
ਹਾਂਜੀ।
ਤੇ ਆਪਾਂ ਉਹਨਾਂ ਦਾ ਜੇ ਉਹਨਾਂ ਦੀ ਕੁਰਬਾਨੀ ਭੁੱਲ ਜਾਂਗੇ ਫਿਰ ਤਾਂ ਆਪਣਾ ਕੋਈ ਫਾਇਦਾ ਹੀ ਨਹੀਂ ਹੋਇਆ ਉਹਨਾਂ ਦਾ ਵੰਸ਼।
ਸਹੀ ਗੱਲ ਹੈ। ਅਸੀਂ ਤੁਹਾਡੇ ਲਵੇ ਤਾਂ ਹੀ ਆਇਆ ਵੀ ਇੱਕ ਚੰਡੀਗੜ੍ਹ ਦੇ ਏਰੀਏ ਦੇ ਵਿੱਚ ਰਹਿਣ ਵਾਲੀ ਇੱਕ ਕੁੜੀ ਉਹ ਪੱਗ ਬੰਨ੍ਹ ਰਹੇ ਨੇ। ਆਪਾਂ ਦੇਖ ਰਹੇ ਹਾਂ ਵੀ ਕੁੜੀਆਂ ਕਿੱਦਾਂ ਰਹਿੰਦੀਆਂ ਨੇ, ਕਿੱਦਾਂ ਦੇ ਕੱਪੜੇ ਪਾਉਂਦੇ ਨੇ, ਹਨਾ।
ਹਾਂਜੀ।
ਇਹੀ ਚੀਜ਼ ਨੇ ਸਾਨੂੰ ਬਹੁਤ ਪ੍ਰਭਾਵਿਤ ਕੀਤਾ। ਤੁਹਾਡੀ ਏਜ ਕਿੰਨੀ ਕੁ ਹੈ ਜੀ?
ਏਜ ਮੇਰੀ ਹਲੇ 18 ਹੁਣ ਹੋਈ ਹੈ ਜੀ, 18 ਹੋਈ ਹੈ ਜੀ।
ਹਾਂਜੀ ਹਾਂਜੀ। ਇਹ ਆਪਾਂ ਨੂੰ ਪੱਗ ਬੰਨ੍ਹਦੇ ਨੂੰ ਕਿੰਨੇ ਕੁ ਸਾਲ ਹੋਏ ਨੇ ਜੀ?
ਪੱਗ ਬੰਨ੍ਹਦੇ ਨੂੰ ਮੈਨੂੰ 6 ਸਾਲ ਹੋ ਗਏ। ਮੈਂ 9th ਜਾਂ ਫਿਰ ਮੇਰੇ ਖਿਆਲ ਨਾਲ ਮੈਂ 8th ਚ ਪਹਿਲੀ ਵਾਰ ਪੱਗ ਬੰਨੀ ਸੀ।
ਅੱਛਾ। ਅੱਛਾ ਜੀ।
ਉਸ ਤੋਂ ਪਹਿਲਾਂ 6th class ਤੋਂ ਮੈਂ ਆਪਣੇ ਭਰਾ ਦੇ ਬੰਨ੍ਹਦੀ ਸੀ।
ਹਾਂਜੀ।
ਆਪਣੇ ਤਾਂ ਮੈਂ 8th ਚ ਬੰਨੀ ਸੀ ਪਹਿਲਾਂ।
ਅੱਛਾ ਜੀ। ਜਦ ਤੁਸੀਂ ਪੱਗ ਬੰਨ੍ਹਣੀ ਸਿੱਖੇ, ਤੁਹਾਨੂੰ ਕਿੰਨਾ ਕੁ ਟਾਈਮ ਲੱਗ ਗਿਆ? ਔਖੀ ਨਹੀਂ ਲੱਗੀ? ਜਿਵੇਂ ਅੱਜ ਕੱਲ੍ਹ, ਜਿਵੇਂ ਮੈਂ ਮੁੰਡਾ ਜੀ, ਮੈਨੂੰ ਚਾਹੀਦਾ ਵੀ ਮੈਨੂੰ ਵੀ ਦਸਤਾਰ ਜਾਂ ਪੱਗ ਬੰਨ੍ਹਣੀ ਚਾਹੀਦੀ ਆ, ਪਰ ਅਸੀਂ ਸੋਚਦੇ ਹਾਂ ਵੀ ਪੱਗ ਨੂੰ ਟਾਈਮ ਬਹੁਤ ਲੱਗਦਾ, ਛੱਡ ਪਰੇ ਪੱਗ।
ਮੇਰੇ
ਹਾਂ, ਜਦੋਂ ਸਟਾਰਟਿੰਗ ਤੁਸੀਂ ਨੇ ਪੱਗ ਦੀ ਕੀਤੀ, ਤੁਹਾਨੂੰ ਕਿੰਨਾ ਕੁ ਦਿੱਕਤ ਆਈਆਂ ਪੱਗ ਬੰਨ੍ਹਣ 'ਚ ਜੀ?
ਪਹਿਲਾਂ ਕੁਛ ਤਾਂ ਵੀ ਆਪਾਂ ਦੂਜੇ ਦੇ ਬੰਨ੍ਹਦੇ ਹੁੰਦੇ ਆ ਤਾਂ ਗੱਲ ਹੋਰ ਹੁੰਦੀ ਹੈ ਜੀ।
ਹਾਂਜੀ।
ਆਪਣੇ ਬੰਨਣ 'ਚ ਥੋੜੀ ਬਹੁਤੀ ਤਾਂ ਹੁੰਦੀ ਹੈ ਵੀ ਲੜ, ਕਿਉਂਕਿ ਦੂਜੇ ਦੇ ਤਾਂ ਆਪਾਂ ਨੇ ਇਸ ਸਾਈਡ ਨੂੰ ਲਾਣਾ ਜੀ ਤੇ ਆਪਣੇ ਇਸ ਸਾਈਡ ਨੂੰ ਲੱਗਣਾ ਹੈ।
ਹਾਂਜੀ। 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 ਹਾਂਜੀ।
ਤੇ ਉਹ ਤੋਂ ਜ਼ਿਆਦਾਤਰ ਮੈਨੂੰ ਇੱਕ ਚੀਜ਼ ਹੈ, ਜਿੱਦੀ ਜਿੱਦ ਫੜ ਲਈ ਤਾਂ ਉਹ ਫੜ ਲਈ ਬਸ।
ਅੱਛਾ ਜੀ।
ਘਰੇ ਕੰਮ ਮੈਂ ਮਤਲਬ ਬਹੁਤ ਘੱਟ ਕਰਾਉਂਦੇ ਆ ਮੈਨੂੰ ਘਰ ਦੇ, ਮੰਮੀ ਵੀ ਜਿਵੇਂ ਮੁੰਡਿਆਂ ਨੂੰ ਮਨਾ ਕਰਦੇ ਆ ਨਾ ਸਾਰੇ ਕੰਮ ਨੂੰ, ਓਦਾਂ ਰੱਖਦੇ ਆ ਘਰੇ ਵੀ।
ਹਾਂਜੀ। ਅੱਛਾ ਜੀ। ਹਾਂਜੀ। ਹਾਂਜੀ। ਹਾਂਜੀ।
ਕੰਮ ਨੂੰ ਕੋਈ ਕਹਿੰਦਾ ਨਹੀਂ ਹੈ ਤੇ ਬਸ ਆਪਣਾ ਜਿਹੜੀ ਚੀਜ਼ ਕਰਨੀ ਆ ਉਹ ਕਰਨੀ ਆ ਸਟਾਰਟਿੰਗ ਤੋਂ ਹੀ।
ਅੱਛਾ ਜੀ।
ਤੇ ਮੈਂ ਪੱਗ ਆਪਣੇ ਬੰਨਣੀ ਮੈਂ ਸਿਰਫ 6 ਘੰਟੇ ਲਾਏ ਸੀ ਆਪਣੇ ਬੰਨਣ ਨੂੰ, ਵਾਰੀ ਵਾਰੀ ਟਰਾਈ ਟਰਾਈ।
ਹੂੰ। ਅੱਛਾ ਜੀ, ਵਾਰੀ ਵਾਰ ਟਰਾਈ ਕਰੀ ਗਏ ਵਾਰ ਵਾਰ ਜੀ।
ਹਾਂਜੀ। ਤੇ ਫਿਰ ਜਦੋਂ ਬੰਨੀ ਸੀ ਫਿਰ ਮੈਂ ਤਾਰੀ ਨਹੀਂ ਸੀ ਉਹ। ਫਿਰ ਜਦੋਂ ਡੈਡੀ ਆਏ ਸੀ, ਮੇਰੇ ਖਿਆਲ ਨਾਲ ਡੈਡੀ ਉਹ ਲੇਟ ਆਂਦੇ ਸੀਗੇ, ਪਹਿਲਾਂ ਤਾਂ 11 ਜਾਂ 11:30 ਦਾ ਟਾਈਮ ਸੀ, ਉਦੋਂ ਦਿਖਾ ਕੇ ਫਿਰ ਤਾਰੀ ਸੀਗੀ ਵੀ ਮੈਂ ਬੰਨੀ ਆ ਅੱਜ।
ਹੂੰ। ਹਾਂਜੀ। ਅੱਛਾ ਜੀ। ਅੱਛਾ ਜੀ। ਮਤਲਬ ਤੁਸੀਂ ਕਿੰਨਵੀਂ 'ਚ ਪੜ੍ਹਦੇ ਹੁੰਦੇ ਸੀ, ਕਿੱਥੇ ਜੀ?
ਮੈਂ ਹੁਣ ਪਲੱਸ 2 ਪਾਸ ਕੀਤੀ ਹੈ ਜੀ ਇਸ ਈਅਰ, ਮੈਡੀਕਲ ਕੀਤੀ ਹੈ ਜੀ।
ਅੱਛਾ ਜੀ। ਮਤਲਬ ਸਕੂਲ 'ਚ ਵੀ ਤੁਸੀਂ ਪੱਗ ਬੰਨ੍ਹ ਕੇ ਜਾਂਦੇ ਹੋ?
ਨਹੀਂ, ਸਕੂਲ ਕੁੜੀਆਂ ਦਾ ਸੀਗਾ ਜੀ, ਕੰਨਿਆ ਸਕੂਲ ਸੀਗਾ ਸੁਹਾਣੇ ਇੱਧਰ ਹੀ।
ਅੱਛਾ ਜੀ, ਠੀਕ ਹੈ। ਮੈਂ ਜਿਹੜੇ ਅੱਛਾ, ਠੀਕ ਹੈ ਜੀ। ਜਿਹੜੇ ਤੁਹਾਡੇ ਫਰੈਂਡ ਸਰਕਲ ਨੇ ਜੀ, ਜਾਂ ਤੁਸੀਂ ਪੱਗ ਬੰਨ੍ਹਦੇ ਹੋ, ਉਹਨਾਂ ਨੇ ਕੋਈ ਹਾਸੀ ਮਜ਼ਾਕ ਤੁਹਾਡਾ ਕੀਤਾ ਹੋਊ ਵੀ ਕੀ ਕਰ ਰਹੇ ਆ, ਕਿਹੜੇ ਰਾਹ ਪੈ ਰਹੀ ਆ, ਜਾਂ ਤੁਹਾਨੂੰ ਤੁਹਾਡੇ ਫਰੈਂਡਾਂ ਨੇ ਸਪੋਰਟ ਕੀਤੀ ਆ ਵੀ ਨਹੀਂ, ਚੰਗਾ ਕੰਮ ਹੈ ਇਹ?
ਹਾਂਜੀ। ਨਹੀਂ, ਕੁਝ ਕੁ ਤਾਂ ਹੈਗੀਆਂ ਸੀ ਵਿੱਚ ਏਦਾਂ, ਫਿਰ ਜਿਵੇਂ ਆਪਣੇ ਘਰ ਦੇ ਮਾਹੌਲ ਵਾਂਗੂ ਹੀ ਬਸ ਜਿਹੜੇ ਨਾਲ ਆਪਾਂ ਨੂੰ ਸੈੱਟ ਬੈਠੇ ਸੀ ਕਿ ਉੱਧਰ ਕਰਨਾ ਚਾਹੀਦਾ, ਉਦਾਂ ਫਿਰ ਉਹਨਾਂ ਨਾਲ ਹੀ ਯਾਰੀ ਦੋਸਤੀ ਰੱਖੀ।
ਹੂੰ। ਹੂੰ।
ਬਾਕੀ ਜਿਹੜੇ ਜਿਨ੍ਹਾਂ ਨੂੰ ਲੱਗਦਾ ਵੀ ਮੈਂ ਗਲਤ ਆ, ਉਹ ਨਾ ਵਰਤੋ ਮੇਰੇ ਨਾਲ ਬਸ।
ਹਾਂਜੀ। ਅੱਛਾ ਜੀ, ਠੀਕ। ਤੁਸੀਂ ਮਤਲਬ ਵੀ ਆਪਦੇ ਘਰੇ ਵੀ ਪੱਗ ਬੰਨ੍ਹ ਕੇ ਰੱਖਦੇ ਹੋ?
ਹਾਂਜੀ, ਜ਼ਿਆਦਾਤਰ ਤਾਂ ਘਰੇ ਵੀ ਹੁਣ ਜਿਵੇਂ ਸਾਹਿਬਜ਼ਾਦਿਆਂ ਦੇ ਆਉਣੇ ਦਿਨ ਆਣੇ ਨੇ, ਉਦੋਂ ਤਾਂ ਪੱਕਾ ਡੇਲੀ ਪੱਗ ਤੇ ਦਸਤਾਰ ਬੰਨ੍ਹ ਕੇ ਰੱਖਣੀ ਹੈ, ਕੁਛ ਤਾਂ ਮਤਲਬ ਸਿਰ ਢੱਕ ਕੇ ਰੱਖਣਾ।
ਹਾਂਜੀ। ਹਾਂਜੀ।
ਤੇ ਹੁਣ ਫਿਰ ਜਿਵੇਂ ਪਿੱਛੇ ਜੀ ਹੁੰਦਾ ਹੈਗਾ ਵਿੱਚ ਨੂੰ ਤਾਂ ਕਦੇ ਕਦੇ ਜਿਵੇਂ ਆਣਾ ਜਾਣਾ ਹੋ ਗਿਆ, ਬੱਸਾਂ 'ਚ ਆਣਾ ਜਾਣਾ ਜਾਂ ਫਿਰ ਕੁਝ ਏਦਾਂ।
ਹੂੰ। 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 ਜਿਵੇਂ ਜੀ ਆਪਾਂ ਦੇਖਦੇ ਆ ਨਾ ਵੀ ਆਪਣੇ ਜਿਹੜਾ ਪੰਜਾਬ ਨੂੰ ਪੱਗ ਨਾਲ ਟਾਰਗੇਟ ਬਹੁਤ ਕੀਤਾ ਜਾਂਦਾ ਵੀ ਇੱਕ ਪੱਗ ਕਰਕੇ। ਤੁਹਾਡੀ ਸੋਚ ਬਹੁਤ ਸੋਹਣੀ ਆ ਵੀ ਤੁਸੀਂ ਪੱਗ ਬੰਨ੍ਹਣ ਲੱਗ ਗਏ।
ਜਿਵੇਂ ਹੁਣ ਹੋਰ ਧਰਮ ਨੇ, ਸਾਰੇ ਧਰਮ ਆਪਣੇ ਆਪਣੇ ਧਰਮਾਂ ਨੂੰ ਪ੍ਰਫੁੱਲਿਤ ਕਰ ਰਹੇ ਆ।
ਹੂੰ।
ਹੁਣ ਆਪਾਂ ਇਹ ਨਹੀਂ ਕਹਿੰਦੇ ਕਿ ਕੋਈ ਧਰਮ ਮਾੜਾ ਜਾਂ ਕੋਈ ਚੰਗਾ, ਸਾਰੇ ਧਰਮ ਇਕਸਾਰ ਨੇ।
ਹੂੰ। ਹੂੰ।
ਗੱਲ ਤਾਂ ਸਾਰਿਆਂ ਨੇ ਉਹੀ ਦੱਸੀ ਹੈ ਵੀ ਆਪਾਂ ਨੂੰ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ, ਕੋਈ ਆਪਾਂ ਨੂੰ ਕਿਸੇ ਨੂੰ ਗਲਤ ਨਹੀਂ ਕਹਿਣਾ ਚਾਹੀਦਾ।
ਹੂੰ। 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 ਹੂੰ।
ਹਰ ਇੱਕ ਦੀ ਆਪਣੀ ਆਪਣੀ ਮੰਨਣੀ ਹੁੰਦੀ ਹੈ ਬਸ। ਤੇ ਹੁਣ ਜਿਵੇਂ ਸਾਰੇ ਐ, ਹੁਣ ਆਪਣੇ ਆਪਣੇ ਧਰਮ ਨੂੰ ਜ਼ਿਆਦਾ ਪ੍ਰਫੁੱਲਿਤ ਕਰਦਾ।
ਅੱਛਾ ਜੀ। ਹੂੰ।
ਆਪਣੇ ਸਿੱਖ ਧਰਮ ਦੇ ਜਿਹੜੇ ਆ ਨਾ, ਆਪਾਂ ਇੱਕ ਦੂਜੇ ਨਾਲ ਹੀ ਨਹੀਂ ਮਿਲਣਾ ਚਾਹੁੰਦੇ ਆਪਾਂ।
ਸਹੀ ਗੱਲ ਹੈ ਜੀ।
ਆਪਾਂ ਇੱਕ ਦੂਜੇ ਨੂੰ ਹੀ ਦੇਖ ਕੇ ਉਹ ਕਰਦੇ ਆ ਕਿ ਇਹਨੇ ਕਿਵੇਂ, ਜਿਵੇਂ ਹੁਣ ਆਪਾਂ ਲਾ ਲਓ ਕੋਈ ਨਵਾਂ ਨਵਾਂ ਪੱਗ ਬੰਨਣ ਲੱਗਦਾ, ਜਿਹੜਾ ਮੇਰਾ ਛੋਟਾ ਭਰਾ ਨਾ,
ਹੂੰ। ਹੂੰ। ਹਾਂਜੀ।
ਹਾਂਜੀ।
ਉਹਨੂੰ ਖੁਦ ਤੋਂ ਪੱਗ ਬੰਨਣੀ ਨਹੀਂ ਆਉਂਦੀ ਹੈਗੀ। ਤੇ ਜੇ ਉਹ ਸਿੱਖਣ ਲੱਗਿਆ ਸੀ ਨਾ, ਉਹਦੇ ਜਿਹੜੇ ਕੁਝ ਦੋਸਤ ਨੇਗੇ ਤੇ ਉਹ ਕਹਿੰਦੇ ਸੀਗੇ ਵੀ ਤੂੰ ਪੱਗ ਕਿਵੇਂ ਦੀ ਬੰਨ੍ਹਦਾ, ਵੀ ਕਿਸ ਤਰ੍ਹਾਂ ਦੀ ਪੱਗ ਬੰਨੀ ਹੈ ਤੇ ਵੀ ਆਪਣੇ ਤਾਂ ਇਸ ਤਰ੍ਹਾਂ ਬੰਨ੍ਹਦਾ ਨਹੀਂ ਕੋਈ, ਇੰਨੀ ਬੇਕਾਰ ਲੱਗ ਰਹੀ ਹੈ ਤੂੰ ਨਾ।
ਹਾਂਜੀ। ਹਾਂ। ਹੂੰ।
ਫਿਰ ਉਹ ਨਾ ਚਿੜ ਜਾਂਦਾ ਛੇਤੀ, ਫਿਰ ਉਹ ਬੰਨ੍ਹਦਾ ਨਹੀਂ ਹੈਗਾ।
ਹਾਂਜੀ। ਸਹੀ ਗੱਲ।
ਫਿਰ ਉਹਦੇ ਸਟਾਰਟਿੰਗ ਤੋਂ ਹੀ ਉਹਨੂੰ ਆਦਤ ਹੈ, ਹੁਣ ਜਿੱਥੇ ਵੀ ਉਹਨੇ ਜਾਣਾ ਪ੍ਰੋਗਰਾਮ ਤੇ ਹੋਵੇ ਕਿਤੇ, ਉਹਦੇ ਵੀ ਮੈਂ ਪੱਗ ਬੰਨ੍ਹਦੀ ਹਾਂ।
ਹੂੰ। ਹੂੰ।
ਫਿਰ ਉਹਨੂੰ ਹੁਣ ਸਿਖਾਇਆ ਵੀ ਤੂੰ ਖੁਦ ਬੰਨਿਆ ਕਰ, ਵੀ ਅੱਗੇ ਅੱਗੇ ਬੰਨਣ ਨੂੰ।
ਹੂੰ। ਜਿਵੇਂ ਤੁਹਾਡਾ ਫਰੈਂਡ ਸਰਕਲ ਆ ਜੀ, ਤੁਸੀਂ ਫਰੈਂਡ ਸਰਕਲ ਨੂੰ ਵੀ ਆਪਦੀ ਸਹੇਲੀਆਂ ਸਹੂਲੀਆਂ ਨੂੰ ਕਿਹਾ ਹੋਊਗਾ ਵੀ ਤੁਸੀਂ ਪੱਗ ਬੰਨਿਆ ਕਰੋ, ਜਿਵੇਂ ਕੋਈ ਮੁੰਡੇ ਵੀ ਨੇ ਆਪਣੇ ਪਿੰਡ ਦੇ ਨਾਲ ਕਮਾਂਡ 'ਚ।
ਹਾਂਜੀ, ਮਤਲਬ ਫਰੈਂਡ ਸਰਕਲ 'ਚ ਤਾਂ ਇਹ ਸਾਰੇ, ਕਿਉਂਕਿ ਕੁੜੀਆਂ ਨੇ ਹੁਣ ਕੁੜੀਆਂ ਤੇ ਇਸ ਵੱਲ ਬਹੁਤ ਘੱਟ ਜਾਂਦੀਆਂ ਪੱਗ ਵਾਲੇ ਪਾਸੇ ਵੱਲ।
ਹੂੰ। ਹੂੰ। ਹੂੰ।
ਪਹਿਲਾਂ ਤਾਂ ਜੇ ਲਾ ਲਓ ਵੀ ਕੁੜੀਆਂ ਦਾ ਤਾਂ ਮਤਲਬ ਪੱਗ ਤੋਂ ਬਹੁਤ ਘੱਟ ਹੀ ਕਹਿ ਲਓ ਵੀ ਉਤਸ਼ਾਹ ਜਿਹਾ ਹੈ ਹੀ ਨਹੀਂ ਪੱਗ ਵਾਲੀ ਸਾਈਡ ਤੋਂ ਕੁੜੀਆਂ ਦਾ।
ਹੂੰ। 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 ਅੱਛਾ ਜੀ।
ਜ਼ਿਆਦਾਤਰ ਜੇ ਮੁੰਡਿਆਂ ਦੀ ਵੀ ਗੱਲ ਕਰੀਏ ਤਾਂ ਇਹਨਾਂ ਨੂੰ ਕਟਿੰਗ ਵਾਲੇ ਮੁੰਡੇ ਜ਼ਿਆਦਾ ਪਸੰਦ ਹੈ, ਪੱਗਾਂ ਵਾਲੇ ਤਾਂ ਬਹੁਤ ਘੱਟ ਨੇ, ਹੈਨਾ।
ਹੂੰ। ਹੂੰ। ਠੀਕ ਹੈ ਜੀ। ਸਹੀ ਗੱਲ ਹੈ, ਇਹ ਟ੍ਰੈਂਡ ਜੀ। ਮੈਂ ਹਾਂ ਜੀ, ਮੈਂ ਤੁਹਾਡੀ ਪੱਗ ਦੇਖ ਕੇ ਮੇਰੇ ਮਨ ਦੇ ਵਿੱਚ ਇੱਕ ਚੀਜ਼ ਆਈ ਦੀ, ਮੈਂ ਲਿਖੀ ਸੀ, ਉਹ ਮੈਂ ਤੁਹਾਨੂੰ ਚਲੋ ਸੁਣਾ ਦਿੰਦਾ। ਕਹਿੰਦਾ, 47 ਵਿੱਚ ਵਿਛੜੇ ਜਾਨ ਤੋਂ ਪਿਆਰੇ, 84 ਵਿੱਚ ਅਸੀਂ ਟਾਇਰ ਗਲਾਂ 'ਚ ਪਵਾਲੇ, ਯਾਦ ਕਰਦਾ ਰਣਜੀਤ ਦੇ ਰਾਜ ਨੂੰ, ਯਾਦ ਕਰਦਾ ਰਣਜੀਤ ਦੇ ਰਾਜ ਨੂੰ, ਕੌਣ ਹਾਏ ਪੰਜਾਬ ਖਾ ਗਿਆ। ਪੱਗ ਬੰਨਦਾ ਸੀਸੇ ਦੇ ਮੂਹਰੇ ਰੋਇਆ, ਹਾਏ ਚੇਤੇ ਉਹ ਪੰਜਾਬ ਆ ਗਿਆ। ਇਹ ਮੈਂ ਇਹ ਜਿਹੜੀ ਇਹ ਲਾਈਨਾਂ ਲਿਖੀਆਂ ਤੇ ਤੁਹਾਡੀ ਪੱਗ ਨੂੰ ਦੇਖ ਕੇ ਪਾਈਆਂ ਨੇ।
ਲਾਈਨਾਂ ਤਾਂ ਬਹੁਤ ਸੋਹਣੀਆਂ ਨੇ, ਬਹੁਤ ਸੋਹਣਾ ਲਿਖਿਆ ਜੀ।
ਹੂੰ।
ਆਪਣਾ ਉਹੀ ਹੈ ਨਾ, ਹੁਣ ਆਪਣਾ ਲਾ ਲਓ ਜੀ, ਪੱਗਾਂ ਵੱਲ ਗਾਣੇ ਵਾਲੇ ਵੀ ਬਹੁਤ ਘੱਟ ਉਹ ਕਰਦੇ ਆ।
ਹੂੰ। ਹੂੰ।
ਜਿੱਦਾਂ ਹੁਣ ਮੈਂ ਜਿਵੇਂ ਗਾਣੇ ਲਿਖਦੀ ਹਾਂ ਖੁਦ, ਤਾਂ ਉਹਦੇ ਤੇ ਜ਼ਿਆਦਾ ਪ੍ਰੈਫਰੈਂਸ ਹੁੰਦੀ ਹੈ ਕਿ ਪੱਗ ਵਾਲੇ ਦੀ ਉਹ ਕੀਤੀ ਜਾਵੇ।
ਹਾਂਜੀ। ਹੂੰ। ਠੀਕ ਹੈ ਜੀ।
ਜ਼ਿਆਦਾਤਰ ਗਾਣਿਆਂ 'ਚ ਵੀ ਲਾ ਲਓ ਆਪਾਂ ਨੂੰ ਜ਼ਿਆਦਾ ਜਾਂ ਤਾਂ ਕੁੜੀਆਂ ਬਾਰੇ ਦੱਸਿਆ ਜਾਂਦਾ ਜਾਂ ਨਸ਼ੇ ਹੋ ਗਏ, ਜਾਂ ਫਿਰ ਜਿਵੇਂ ਕਾਫੀ ਗਾਣੇ ਨੇ ਵਾਲ ਕਟਿੰਗ ਤੇ ਜੱਟ ਨੇ ਕੱਟ ਪਵਾਇਆ, ਕੁਛ ਏਦਾਂ ਕਰਕੇ ਗਾਣੇ ਬਹੁਤ ਹੁੰਦੇ ਏਦਾਂ।
ਹੂੰ। ਹੂੰ। ਸਹੀ ਗੱਲ ਹੈ ਜੀ। ਹੂੰ। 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 ਨਾ, ਆਉਂਦੇ ਆਉਂਦੇ ਆ ਜੀ ਬਹੁਤ ਗਾਣੇ ਏਦਾਂ ਦੇ।
ਪੱਗ ਵੱਲ ਬਹੁਤ ਘੱਟ ਗਾਣੇ ਹੁੰਦੇ ਆ। ਤੇ ਹੁਣ ਮੇਰੀ ਜਿੰਨੀ ਹੈ ਕਿ ਮੈਂ ਪੱਗ ਵੱਲ ਗਾਣੇ ਗਾਣੇ ਆ, ਚਾਹੇ ਹੁਣ ਆਪਾਂ ਕਹਿ ਲਓ ਵੀ ਘਰੇਲੂ ਹੋ ਗਏ ਜਾਂ ਕੁਛ ਵੀ, ਗਾਣਾ ਤਾਂ ਹਰ ਇੱਕ ਤਰ੍ਹਾਂ ਦਾ ਹੁੰਦਾ ਹੈ, ਬਸ ਉਹਦੇ 'ਚ ਪੱਗ ਦਾ ਰੋਲ ਦਿਖਣਾ ਚਾਹੀਦਾ ਕਿ ਹਾਂ ਸਰਦਾਰ ਬੰਦੇ ਵੀ ਇੰਡਸਟਰੀ 'ਚ ਆ ਸਕਦੇ ਨੇ।
ਹੂੰ। ਹੂੰ। ਹਾਂਜੀ ਹਾਂ। ਹੂੰ। ਸਹੀ। ਜਿਵੇਂ ਤੁਸੀਂ ਵੀ ਲਿਖਦੇ ਹੋ ਹਨਾ ਜੀ, ਕੁਛ ਜਿਵੇਂ ਤੁਸੀਂ ਪੱਗ ਨੂੰ ਇੰਨਾ ਪਿਆਰ ਕਰਦੇ ਹੋ, ਤੁਸੀਂ ਵੀ ਲਿਖਦੇ ਹੋ, ਕੁਛ ਸੁਣਾਓ ਤੁਸੀਂ ਆਪਦਾ ਲਿਖਿਆ ਹੋਇਆ।
ਹਾਂਜੀ, ਇੱਕ ਆ ਜਿਹੜਾ Song ਸੀਗਾ ਜੀ, ਮੈਂ ਹਲੇ ਪਰਸੋਂ ਹੀ ਬਾਹਰ ਗਈ ਸੀਗੀ ਨਾਨਕੇ, ਉੱਥੇ ਲਿਖਿਆ ਸੀਗਾ ਜੀ।
ਹਾਂਜੀ। ਹਾਂਜੀ।
ਉੱਥੇ ਕੁਝ ਮਤਲਬ ਮੁੰਡੇ ਸੀਗੇ ਜਿਹੜੇ ਉਹ ਵਾਲ ਕੱਟੇ ਹੋਏ ਸੀਗੇ ਉਹਨਾਂ ਦੇ ਜ਼ਿਆਦਾਤਰ, ਤੇ ਉਹ ਕਹਿੰਦੇ ਸੀਗੇ ਵੀ ਸਾਨੂੰ, ਜੇ ਗੁਰਦੁਆਰੇ ਗਏ ਸੀਗੇ ਅਸੀਂ, ਉਹ ਕਹਿੰਦੇ ਵੀ ਸਾਨੂੰ ਇਹ ਨਹੀਂ ਦਿੱਤਾ, ਇਹ ਨਹੀਂ ਦਿੱਤਾ, ਤੇ ਜ਼ਿਆਦਾਤਰ ਉਹਨਾਂ ਵਾਸਤੇ ਹੀ ਫਿਰ ਵੀ ਮਤਲਬ ਆਪਣੇ ਤੇ ਅਸਰ ਕੀ ਹੋਣਾ ਚਾਹੀਦਾ, ਆਪਾਂ ਨੂੰ ਮੰਗਦੇ ਤਾਂ ਹੈ, ਆਪਾਂ ਪਾਉਂਦੇ ਕੀ ਆ ਉਹਦੇ ਤੋਂ।
ਹੂੰ। ਹੂੰ। ਹਾਂਜੀ। ਹੂੰ। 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 ਠੀਕ ਹੈ। ਹਾਂਜੀ ਹਾਂਜੀ।
ਉਹ ਜੀ ਵਿੱਚ ਦੁੱਖਾਂ ਅਰਦਾਸ ਕਰਾਂ, ਵਿੱਚ ਖੁਸ਼ੀਆਂ ਕਰਾਂ ਸ਼ੁਕਰਾਨੇ ਮੈਂ, ਹਰ ਭੁੱਲ ਬਖਸ਼ਾਵੀਂ ਮੇਰੀ ਜੋ ਕਰਾਂ ਜਾਣੇ ਅਣਜਾਣੇ ਮੈਂ।
ਹਾਂਜੀ।
ਨਾ ਚਾਅ ਰੱਖਾਂ ਮੈਂ ਤਖਤਾਂ ਦੀ, ਨਾ ਹੋਣਾ ਬਹੁਤਾ ਮਹਾਨ ਮੈਂ। ਭਾਵੇਂ ਕੁੱਲੀ ਵਿੱਚ ਮੈਨੂੰ ਰੱਖੀ ਤੂੰ, ਬਸ ਰੱਖੀ ਖੁਸ਼ ਪਰਵਾਨ ਐ। ਨਾ ਫੋਕਾ ਕਰਾਂ ਗੁਮਾਨ ਮੈਂ, ਨਾ ਫੋਕਾ ਕਰਾਂ ਗੁਮਾਨ ਮੈਂ, ਮੇਰੀ ਪੱਗ ਦੀ ਉੱਚੀ ਸ਼ਾਨ ਰੱਖੀ। ਹੋ ਭਾਵੇਂ ਸਾਹ ਤੂੰ ਦੋ ਮੈਨੂੰ ਘੱਟ ਦੇ ਦੀਂ, ਬਸ ਸਰਦਾਰੀ ਵਿੱਚ ਮੇਰੀ ਜਾਨ ਰੱਖੀ। ਭਾਵੇਂ ਸਾਹ ਤੂੰ ਦੋ ਮੈਨੂੰ ਘੱਟ ਦੇ ਦੀਂ, ਪਰ ਸਰਦਾਰੀ ਵਿੱਚ ਮੇਰੀ ਜਾਨ ਰੱਖੀ।
ਬਹੁਤ ਸੋਹਣਾ ਜੀ, ਬਹੁਤ ਸੋਹਣਾ ਲਿਖਦੇ ਤੁਸੀਂ। ਜਦੋਂ ਤੁਸੀਂ ਪੱਗ ਬੰਨ੍ਹਣੀ ਸਟਾਰਟ ਕਰ ਲਈ, ਪੱਗ ਬੰਨ੍ਹਦੇ ਤੇ ਰਿਸ਼ਤੇਦਾਰਾਂ ਨੇ ਬਹੁਤ ਨੇ ਫੋਨ ਕਰਕੇ ਕਿਹਾ ਉਹ ਤੁਹਾਡੇ ਪਰਿਵਾਰ ਨੂੰ, ਫੈਮਿਲੀ ਨੂੰ, ਵੀ ਕੁੜੀ ਨੂੰ ਕਿਹੜੇ ਰਾਹ ਲੈ ਕੇ ਜਾ ਰਹੇ ਹੋ, ਵੀ ਜਿਵੇਂ ਦਿੱਕਤ ਨਹੀਂ ਹੁੰਦੀ ਵੀ ਕੌਣ ਫੇਰ ਕੁੜੀ ਆਖਰ ਨੂੰ ਉਹਦਾ ਰਿਸ਼ਤਾ ਹੋਊਗਾ, ਵਿਆਹ ਵੀ ਹੋਣਾ ਗਾਹਾਂ ਜਾ ਕੇ।
ਹਾਂਜੀ, ਮੈਨੂੰ ਹੁਣ ਜਿਵੇਂ ਅਸੀਂ ਬਾਹਰ ਜਾਂਦੇ ਆ, ਜ਼ਿਆਦਾਤਰ ਮੈਨੂੰ ਕੁੜੀਆਂ ਦੇ ਜਿਹੜੇ ਹੁੰਦੇ ਆ ਨਾ, ਜਿਵੇਂ ਕੁੜੀਆਂ ਮੰਨ ਲਓ ਵੀ ਜ਼ਿਆਦਾਤਰ ਕੁਝ ਆਪਣੇ ਅੰਦਰ ਵੀ ਆ ਜਾਂਦੇ, ਜੇ ਕੁੜੀਆਂ ਨੂੰ ਹੁੰਦਾ ਨਾ ਵੀ ਮੈਂ ਇਤਰਾਣਾ ਏਦਾਂ ਮਤਲਬ ਝੱਲ ਜੇ ਖੰਡਾਣੇ ਹੁੰਦੇ ਆ।
ਹਾਂਜੀ। ਹਾਂਜੀ।
ਫਿਰ ਜੇ ਕੁੜੀਆਂ ਆਪਾਂ ਕੁੜੀਆਂ ਵਾਂਗੂ ਜਾਂਦੇ ਨਾ, ਜੇ ਕੁੜੀਆਂ ਵਾਂਗੂ ਨਾ ਬਿਹੇਵ ਕਰੀਏ ਤਾਂ ਫਿਰ ਹੋਰ ਵੀ ਕਹਿੰਦੇ ਕਿਵੇਂ ਜਾਂਦੀ ਹੈ। ਜੇ ਕਰੀਏ ਤਾਂ ਉਹਨਾਂ ਨੂੰ ਐ ਹੁੰਦਾ ਵੀ ਕਿਵੇਂ ਚਮਲ ਰਹੀ ਹੈ।
ਹੂੰ। ਹੂੰ।
ਤਾਂ ਮੈਂ ਜ਼ਿਆਦਾਤਰ ਜੇ ਜ਼ਿਆਦਾ ਦੂਰ ਵੀ ਜਾਣਾ ਹੋਵੇ ਘਰ ਤੋਂ ਜਾਂ ਨੇੜੇ ਤੇੜੇ ਵੀ ਕਿਤੇ ਆ, ਤਾਂ ਪੱਗ ਬੰਨ੍ਹ ਕੇ ਜਾਣਾ ਪ੍ਰੈਫਰੈਂਸ ਰੱਖਦੀ ਹਾਂ ਮੈਂ।
ਹੂੰ।
ਤੇ ਉੱਥੇ ਹੁਣ ਅਸੀਂ ਪਿੱਛੇ ਜੀ ਨੈਣਾ ਦੇਵੀ ਗਏ ਸੀਗੇ, ਮਤਲਬ ਸਾਡੇ ਵਿਹੜੇ ਜਿੰਨੇ ਵੀ ਬੰਦੇ ਸੀਗੇ ਉਹ ਇਕੱਠੇ ਹੋ ਕੇ ਗਏ ਸੀਗੇ।
ਠੀਕ ਹੈ। ਹੂੰ। ਅੱਛਾ ਜੀ।
ਤਾਂ ਮੈਂ ਪੱਗ ਬੰਨ੍ਹ ਕੇ ਗਈ ਸੀ ਉਦੋਂ ਇੱਕ ਆਂਟੀ ਨੇ ਮੈਨੂੰ ਪੁੱਛਿਆ ਸੀਗਾ, ਕਹਿੰਦੇ ਵੀ ਜਿਵੇਂ ਹੁਣ ਤੂੰ ਪੱਗ ਬੰਨ੍ਹਦੀ ਐ, ਵੀ ਜੇ ਕੱਲ ਨੂੰ ਤੇਰੇ ਘਰਦਿਆਂ ਨੇ ਵੀ ਵਿਆਹ ਵੀ ਕਰਨਾ ਤੇਰਾ, ਫਿਰ ਤੂੰ ਵਿਆਹ ਤੋਂ ਬਾਅਦ ਵੀ ਤਾਂ ਬੰਨਿਆ ਕਰੇਂਗੀ।
ਹਾਂਜੀ। ਹਾਂਜੀ। ਹੂੰ।
ਫਿਰ ਮੈਂ ਉਹਨਾਂ ਨੂੰ ਐ ਕਿਹਾ ਸੀ, ਮੈਂ ਕਿਹਾ ਆਂਟੀ ਹੁਣ ਆਪਾਂ ਲਾ ਲਓ ਵੀ ਹੁਣ ਆਪਾਂ ਛੋਟੇ ਬੱਚੇ ਨੂੰ ਇਹ ਮੰਨ ਲਓ, ਘਰਦੇ ਉਹਨਾਂ ਦੇ ਕੇਸ ਰੱਖਦੇ ਆ, ਹੁਣ 10ਵੀਂ ਟੱਪ ਜਾਂਦਾ ਜਵਾਕ ਆਪੇ ਕੇਸ ਕੱਟ ਲੈਂਦਾ ਹੁੰਦਾ ਨਾ ਇਹ।
ਹੂੰ। ਹਾਂਜੀ। ਸਹੀ ਗੱਲ ਹੈ ਜੀ। ਹੂੰ।
ਤੇ ਹੁਣ ਜੇ ਮੈਨੂੰ ਘਰਦਿਆਂ ਨੇ ਇਸ ਰਾਹ ਪਾਇਆ ਤੇ ਅੱਜ ਦੇ ਸਮੇਂ ਮੈਂ ਇਸ ਚੀਜ਼ 'ਚ ਹਾਂ ਤਾਂ ਠੀਕ ਹੈ, ਕੱਲ ਨੂੰ ਕੀ ਹੋਣਾ ਉਹ ਤਾਂ ਮੈਨੂੰ ਵੀ ਨਹੀਂ ਪਤਾ, ਇਹ ਵੀ ਨਹੀਂ ਪਤਾ ਕੱਲ ਨੂੰ ਮੈਂ ਰਹਿਣਾ ਵੀ ਹੈ ਜਾਂ ਨਹੀਂ ਰਹਿਣਾ।
ਹੂੰ। ਹੂੰ। ਸਹੀ ਗੱਲ। ਸਹੀ ਗੱਲ ਹੈ ਜੀ, ਹਾਂ ਜੀ।
ਅੱਜ ਜੋ ਚੀਜ਼ ਦਾ ਮੈਨੂੰ ਸ਼ੌਂਕ ਹੈ ਜਾਂ ਜਿਸ ਚੀਜ਼ ਦਾ ਮੈਨੂੰ ਚਾਅ ਹੈ ਉਹ ਤਾਂ ਮੈਂ ਪੁਗਾਵਾਂ ਨਾ ਆਪਣਾ।
ਹੂੰ। ਹੂੰ।
ਕੱਲ ਨੂੰ ਕੀ ਪਤਾ ਅੱਗੇ ਕਿਵੇਂ ਦੇ ਮਿਲਣੇ ਆ, ਉਹਨਾਂ ਨੇ ਇਸ ਚੀਜ਼ ਨੂੰ ਮੰਨਣਾ ਵੀ ਹੈ ਜਾਂ ਨਹੀਂ ਵੀ ਮੰਨਣਾ।
ਹੂੰ। ਹੂੰ। ਹੂੰ।
ਜੇ ਅੱਜ ਮੇਰੇ ਘਰ ਦੇ ਮੈਨੂੰ ਇਸ ਚੀਜ਼ 'ਚ ਸਪੋਰਟ ਕਰ ਰਹੇ ਆ, ਮੇਰੇ ਡੈਡੀ ਮੈਨੂੰ ਇੰਨੀ ਸਪੋਰਟ ਕਰ ਰਹੇ ਆ, ਤਾਂ ਮੈਂ ਇਸ ਚੀਜ਼ ਨੂੰ ਅੱਗੇ ਵਧਾਵਾਂ, ਨਾ ਕਿ ਐਂ ਸੋਚਾਂ ਕਿ ਹਾਂ ਮੈਨੂੰ ਲੋਕ ਕੀ ਕਹਿਣਗੇ।
ਹੂੰ। ਹਾਂਜੀ। ਹੂੰ। ਹੂੰ। ਨਹੀਂ, ਤੁਹਾਡੇ ਡੈਡੀ ਦਾ ਬਹੁਤ ਵੱਡਾ ਰੋਲ ਆ ਹਨਾ, ਤੁਹਾਨੂੰ ਪੱਗ ਬੰਨ੍ਹਣ ਲਈ ਪ੍ਰੇਰਿਤ ਕਰ ਰਹੇ ਨੇ।
ਹਾਂਜੀ।
ਹੂੰ। ਨਹੀਂ, ਮੈਂ ਵੀ ਦੇਖਿਆ ਜੀ, ਆਮ ਆਮ ਪਿੰਡਾਂ 'ਚ ਇਹੀ ਗੱਲ ਹੁੰਦੀ ਹੈ ਵੀ ਮੁੰਡਾ ਮਾੜਾ ਜਿਹਾ ਬੜਾ ਹੋ ਗਿਆ, ਬਸ ਇਹਦੇ ਵਾਲ ਕਟਾ ਦਿਓ, ਵੀ ਕਿੱਥੇ ਇਹਨੂੰ ਕੇਸੀ ਨਵਾਇਆ ਕਰਾਂਗੇ, ਕਿੱਥੇ ਪੱਗ ਬੰਨਿਆ ਕਰਾਂਗੇ।
ਹਾਂਜੀ।
ਇਹ ਚੀਜ਼ਾਂ ਦਾ ਫਰਕ ਪੈਂਦਾ ਜੀ ਬਹੁਤ ਜ਼ਿਆਦਾ।
ਕਾਫੀ ਹੁਣ ਜਿਵੇਂ ਆਪਾਂ ਕਹਿ ਦਿੰਦੇ ਵੀ ਘਰਦਿਆਂ ਤੇ ਵੀ ਡਿਪੈਂਡ ਕਰਦੇ, ਹੁਣ ਛੋਟੇ ਜਵਾਕ ਆ ਕਾਫੀ ਛੋਟਿਆਂ ਦੇ ਹੀ ਕਟਾ ਦਿੰਦੇ ਆ ਵੀ ਮਾਵਾਂ ਨੂੰ ਜ਼ਿਆਦਾਤਰ ਉਹ ਹੁੰਦਾ ਹੈਗਾ ਜੀ ਵੀ ਸਿਰ ਧੋਣਾ ਪੈਣਾ ਜਾਂ ਤੇਲ ਵਗੈਰਾ ਲਾਣਾ ਪੈਣਾ ਜੀ, ਤਾਂ ਟਾਈਮ ਬਰਬਾਦ ਹੋਏਗਾ।
ਹੂੰ। ਹਾਂਜੀ। ਹਾਂਜੀ।
ਇਹ ਤਾਂ ਪਰਮਾਤਮਾ ਦੀ ਦੇਣ ਆ ਆਪਾਂ ਨੂੰ, ਉਹਨੇ ਵੀ ਕੁਝ ਸੋਚ ਕੇ ਦੱਸ ਦਿਆ ਹੋਊਗਾ ਆਪਾਂ ਨੂੰ। ਹੁਣ ਆਪਾਂ ਇੱਕ ਪਾਸੇ ਤੋਂ ਉਹ ਤੋਂ ਮੰਗਦੇ ਆ ਵੀ ਮੈਨੂੰ ਆਹ ਦੇ ਦੇ, ਆਹ ਦੇ ਦੇ, ਜਿਹੜੀ ਚੀਜ਼ ਉਹਨੇ ਪਹਿਲਾਂ ਹੀ ਦਿੱਤੀ ਆ ਉਹ ਤਾਂ ਆਪਾਂ ਪਹਿਲਾਂ ਹੀ ਕਤਲ ਕਰਾਈ ਜਾਂਦੇ ਆ।
ਹੂੰ। ਸਹੀ ਗੱਲ ਹੈ ਜੀ। ਹੂੰ। ਹੂੰ। ਉਹ ਆਪਾਂ ਕਤਲ ਕਰਾ ਦਿੰਦੇ ਹਾਂ। ਜੇ ਮੈਂ ਵੀ ਹੁਣ ਤੁਹਾਡੀ ਪੱਗ ਬੰਨੀ ਆ, ਮੈਂ ਹੁਣ ਰੋਡ ਇਸ ਟਾਈਮ, ਮੈਨੂੰ ਇਹ ਚੀਜ਼ ਦੀ ਜਿਵੇਂ ਤੁਸੀਂ ਦੱਸ ਰਹੇ ਹੋ, ਮੈਨੂੰ ਆਪਦੇ ਆਪ ਨੂੰ ਇਹ ਚੀਜ਼ ਦਾ ਫੀਲ ਹੋ ਰਿਹਾ ਵੀ ਨਹੀਂ ਵੀ ਸ਼ਰਨ ਵੀ ਤੈਨੂੰ ਵੀ ਪੱਗ ਬੰਨਣੀ ਚਾਹੀਦੀ ਆ ਸਾਨੂੰ।
ਜ਼ਿਆਦਾ ਤਾਂ ਮੇਰਾ ਮੋਟਿਵ ਇਹੀ ਸੀਗਾ ਵੀ ਜਿਹੜੇ ਮੁੰਡੇ ਮਤਲਬ ਸਰਦਾਰ ਘਰਾਂ ਨੂੰ ਬਿਲੋਂਗ ਕਰਕੇ, ਸਿੱਖੀ ਨੂੰ ਬਿਲੋਂਗ ਕਰਕੇ ਉਹ ਕੇਸ ਕਟਵਾ ਰਹੇ ਨੇ ਨਾ, ਵੀ ਉਹਨਾਂ ਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਵਾਸਤੇ ਪਰਿਵਾਰ ਵਾਰਿਆ, ਉਹਨਾਂ ਨੂੰ ਆਪਣਾ ਕੋਈ ਲਾਲਚ ਨਹੀਂ ਸੀਗਾ।
ਹਾਂਜੀ। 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 ਸਹੀ ਗੱਲ ਹੈ।
ਰੱਖਣ ਨੂੰ ਆਪਣਾ ਇੱਕ ਪੁੱਤ ਰੱਖ ਵੀ ਸਕਦੇ ਸੀਗੇ, ਉਹਨਾਂ ਦੇ ਚਾਰ ਵਾਰਿਸ ਸੀਗੇ ਉਹਨਾਂ ਦੇ, ਇੱਕ ਰੱਖ ਵੀ ਸਕਦੇ ਸੀਗੇ।
ਹਾਂ। ਸਹੀ ਗੱਲ ਹੈ ਜੀ।
ਫਿਰ ਉਹ ਆਪਣਾ ਸਾਰਾ ਪਰਿਵਾਰ ਵਾਰਿਆ। ਫਿਰ ਉਹਨਾਂ ਨੇ ਵਾਰ ਕੇ ਵੀ ਕੀ ਕਿਹਾ ਸੀ, ਮੇਰੇ ਬਹੁਤ ਪੁੱਤ ਬਾਕੀ ਨੇ ਹਲੇ। ਪਰ ਆਪਾਂ ਉਹਨਾਂ ਦੀ ਗੱਲ ਨਹੀਂ ਨਾ ਮੰਨ ਰਹੇ, ਆਪਾਂ ਭੁਲਾਉਂਦੇ ਜਾ ਰਹੇ ਹਾਂ ਉਹਨਾਂ ਦੀ ਕੁਰਬਾਨੀਆਂ ਨੂੰ।
ਸਹੀ ਗੱਲ ਹੈ ਜੀ।
ਹੁਣ ਜੇ ਆਪਾਂ ਕਿਸੇ ਨਾਰਮਲ ਬੱਚੇ ਨੂੰ ਪੁੱਛ ਲਓ ਕਲਾਸਾਂ 'ਚ, ਮੰਨ ਲਓ ਜ਼ਿਆਦਾਤਰ ਤਾਂ ਸਿੱਖੀ ਦਾ ਇਤਿਹਾਸ ਹੀ 10ਵੀਂ ਤੋਂ ਸਟਾਰਟ ਹੁੰਦਾ ਆਣਾ। ਪਹਿਲਾਂ ਸਾਰੇ ਮੁਗਲਾਂ ਦੇ ਇਤਿਹਾਸ ਆਉਂਦੇ ਆ ਜਾਂ ਫਿਰ ਅਮਰੀਕੀ ਇਤਿਹਾਸ ਆਉਂਦੇ। ਅਮਰੀਕੀ ਇਤਿਹਾਸਾਂ ਦਾ ਆਪਾਂ ਕਰਨਾ ਕੀ ਹੈ?
ਕਰਨਾ ਕੀ, ਸਹੀ ਗੱਲ ਹੈ ਜੀ। ਇਹ ਜਵਾਕਾਂ ਨੂੰ ਸ਼ੁਰੂ ਤੋਂ ਸਿੱਖ ਇਤਿਹਾਸ ਮਤਲਬ ਪੜ੍ਹਾਈ ਦੇ ਵਿੱਚ ਸਬਜੈਕਟ ਇੱਕ ਹੋਣਾ ਚਾਹੀਦਾ ਸ਼ੁਰੂ ਤੋਂ ਹੀ।
ਹੁਣ ਆਪਣਾ ਲਾ ਲਓ ਵੀ ਜਿਵੇਂ ਸਾਨੂੰ 8th 'ਚ ਚੈਪਟਰ ਆਉਂਦੇ ਆ ਜੀ।
ਹਾਂਜੀ।
ਜਦ 8th ਤੋਂ ਅੱਗੇ 9th 'ਚ ਹੁੰਦਾ ਨਾ ਇਹ ਬੱਚਾ, ਉਦੋਂ ਤੋਂ ਸਿੱਖੀ ਦੇ ਸਟਾਰਟ ਹੁੰਦੇ ਆ।
ਹਾਂਜੀ। ਹਾਂਜੀ।
8th ਤੋਂ ਪਹਿਲਾਂ SST ਲੱਗ ਜਾਂਦੀ ਹੈ ਨਿਆਣਿਆਂ ਨੂੰ।
ਹਾਂਜੀ।
ਉਹਦੇ ਵਿੱਚ ਨਾ SST ਦੇ ਵਿੱਚ ਜ਼ਿਆਦਾਤਰ ਆਉਂਦਾ ਵੀ ਰੂਸ ਦੀ ਲੜਾਈ ਕਦ ਹੋਈ ਸੀਗੀ, ਚੀਨ ਦੀ ਲੜਾਈ ਕਿਹੜੀ ਸੀਗੀ, ਜਾਂ ਆਪਣੇ ਬਹੁਤ ਮਤਲਬ ਅਮਰੀਕਾ ਵਗੈਰਾ ਦੀ ਲੜਾਈਆਂ ਸਾਰੇ ਉਹਨਾਂ ਦੀ ਦੱਸਦੇ ਹੈਗੇ।
ਸਹੀ ਗੱਲ ਹੈ ਜੀ। ਜਿਹੜੀ ਹਾਂ, ਆਪਣੇ ਇੰਡੀਆ 'ਚ ਵੀ ਜਿਹੜੀਆਂ ਹੋਈਆਂ ਕਰਨਾਲ ਕਰਨੂਲ ਲੜਾਈਆਂ ਇੱਧਰ ਸਾਰੀਆਂ।
ਹਾਂਜੀ। ਹੁਣ ਆਪਣਾ ਜਿਵੇਂ ਆਪਾਂ ਪੰਜਾਬ 'ਚ ਰਹਿੰਦੇ ਆ, ਆਪਾਂ ਨੂੰ ਪੰਜਾਬ ਦਾ ਕੋਈ ਨੌਲੇਜ ਨਹੀਂ ਹੈ ਇਹਦੇ ਵਿੱਚ, ਕੋਈ ਉਹ ਨਹੀਂ ਹੈ, ਆਪਣਾ ਕੋਈ ਜ਼ਿਕਰ ਨਹੀਂ ਹੈਗਾ ਇਹਦੇ ਵਿੱਚ।
ਹਾਂਜੀ।
ਜਿਹੜਾ ਮਤਲਬ 10ਵੀਂ ਤੋਂ ਬਾਅਦ ਵੀ ਆਉਂਦਾ ਹੈਗਾ ਸਿੱਖ ਇਤਿਹਾਸ ਦਾ, ਉਹ ਵੀ ਆਪਸ਼ਨਲ ਆਉਂਦਾ ਹੈਗਾ। ਜਿਵੇਂ ਹੁਣ ਗੁਰੂ ਗੋਬਿੰਦ ਸਿੰਘ ਜੀ ਦਾ ਪੰਜਾਬੀ 'ਚ ਵੀ ਲਾ ਲਓ, ਆਪਾਂ ਪੰਜਾਬੀ ਕਹਿੰਦੇ ਆ, ਆਪਣੀ ਭਾਸ਼ਾ ਹੈ।
ਹਾਂਜੀ, ਆਪਣੀ ਭਾਸ਼ਾ।
ਅੱਜ ਕੱਲ ਤਾਂ ਪੰਜਾਬੀ ਵੀ ਆਪਣੀ ਨਹੀਂ ਰਹੀ, ਉਹ ਵੀ ਅੰਗਰੇਜ਼ੀ ਵਿੱਚ ਆ ਗਈ।
ਨਹੀਂ ਰਹੀ।
ਹੁਣ ਮੈਂ ਵੀ ਬਹੁਤ ਲਫ਼ਜ਼ ਬੋਲ ਰਹੀ ਹਾਂ ਉਹਨਾਂ ਦੇ ਵਿੱਚ, ਕੁਛ ਤਾਂ ਵਿੱਚ ਨੂੰ ਕੋਈ ਕੋਈ ਅੱਖਰ ਅੰਗਰੇਜ਼ੀ ਦਾ ਹੁੰਦਾ ਹੀ ਹੈ।
ਅੰਗਰੇਜ਼ੀ ਵਿੱਚ ਆ ਗਈ। ਹਾਂਜੀ ਹਾਂਜੀ।
ਜਿਵੇਂ ਕਹਿੰਦੇ ਆ ਵੀ ਕੁਛ ਨਾ ਕੁਛ ਤਾਂ ਚੱਲਦਾ ਹੀ ਰਹਿਣਾ, ਉਹ ਅੰਗਰੇਜ਼ੀ ਦਾ ਹੁੰਦਾ ਹੀ ਹੁੰਦਾ ਹੈਗਾ ਵਿੱਚ ਨੂੰ।
ਹੂੰ।
ਫਿਰ ਉਹਦੇ ਵਿੱਚ ਆਪਾਂ ਹੁਣ ਜਿਵੇਂ ਪੰਜਾਬੀ ਦੇ ਲੇਖ ਵੀ ਆਉਂਦੇ ਆ ਨਾ, ਗੁਰੂ ਗੋਬਿੰਦ ਸਿੰਘ ਜੀ ਦਾ ਲੇਖ ਆਉਂਦਾ ਤੇ ਜ਼ਿਆਦਾਤਰ ਗੁਰੂ ਨਾਨਕ ਦੇਵ ਜੀ ਤੇ ਇੱਕ ਪ੍ਰਦੂਸ਼ਣ ਤੇ ਜ਼ਿਆਦਾਤਰ ਇਹ ਵਾਲੇ, ਇਹ ਵੀ ਆਪਸ਼ਨਲ ਆਉਣ ਲੱਗ ਗਏ।
ਹੂੰ। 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 ਹਾਂ। ਹਾਂਜੀ।
ਇਹਨਾਂ ਨੂੰ ਕੰਪਲਸਰੀ ਕਰੋ ਨਾ, ਦੋ ਗੁਰੂਆਂ ਦਾ ਲੇਖ ਰੱਖ ਦੋ, ਜਾਂ ਆਪਾਂ ਨੂੰ ਆਪਸ਼ਨਲ ਕਿਉਂ ਆ ਇਹ?
ਹਾਂਜੀ। ਹੂੰ।
ਹੁਣ ਜਿਹੜਾ ਬੱਚਾ ਮੰਨ ਲਓ ਆਪਸ਼ਨਲ ਆ, ਹੁਣ ਪ੍ਰਦੂਸ਼ਣ ਆ, ਪ੍ਰਦੂਸ਼ਣ ਦਾ ਆਪਾਂ ਨੂੰ ਆਉਂਦੇ ਜਾਂਦੇ ਨੂੰ ਸਾਰਿਆਂ ਨੂੰ ਪਤਾ ਕੀ ਚੀਜ਼ ਤੋਂ ਹੁੰਦਾ।
ਹਾਂਜੀ। ਸਹੀ ਗੱਲ ਹੈ ਜੀ।
ਬੱਚੇ ਨੂੰ ਤਾਂ ਉਹ ਔਖਾ ਲੱਗਣਾ, ਉਹਨੇ ਉਹ ਲਿਖ ਦੇਣਾ।
ਹੂੰ। ਉਹ ਲਿਖ ਦੇਣਾ ਜੀ।
ਇਤਿਹਾਸ ਹੁਣ ਉਹ ਐ ਤਾਂ ਹੈ ਨਹੀਂ ਵੀ ਉਹ ਇਤਿਹਾਸ ਪਿੱਛੋਂ ਦੇਖ ਕੇ ਆਇਆ।
ਹੂੰ।
ਜੇ ਇਤਿਹਾਸ ਬੱਚਾ ਪੜ੍ਹੂਗਾ ਤਾਂ ਹੀ ਉਹਦੇ ਬਾਰੇ ਲਿਖੂਗਾ।
ਹੂੰ। ਹੂੰ।
ਸਕੂਲਾਂ 'ਚ ਜ਼ਿਆਦਾ ਇਹ ਚੀਜ਼ 'ਚ ਧਿਆਨ ਦਿੰਦੇ ਨਹੀਂ ਹੈ।
ਹੂੰ। ਹੁਣ ਮੁੰਡੇ ਕੁੜੀਆਂ ਸੋਚਦੇ ਨੇ ਵੀ ਪਲੱਸ 2 ਕਰਨੀ ਆ, ਆਈਲੈਟਸ ਕਰਕੇ ਤਾਂ ਬਾਹਰੇ ਵਗ ਜਾਣਾ।
ਹਾਂਜੀ।
ਘਰ ਦੇ ਵੀ ਕਹਿੰਦੇ ਨੇ ਵੀ ਇਹਨੇ ਜਾ ਕੇ ਉੱਥੇ ਵਾਲ ਤਾਂ ਕਟਾ ਲੈਣੇ, ਮੁੰਡਾ ਉਰੇ ਪਹਿਲਾਂ ਹੀ ਕਟਾ ਲੈਂਦਾ, ਸਾਰਾ ਕੁਝ ਕਰ ਲੈਂਦੇ ਨੇ ਉਹ। ਆਪਾਂ ਨੂੰ ਜਾਣੂ ਨਹੀਂ ਕਰਵਾਇਆ ਜਾਂਦਾ। ਹੁਣ ਦੀ ਪੀੜ੍ਹੀ ਦੇ ਮਾਂ ਪਿਓ ਨੇ ਬਹੁਤ ਘੱਟ ਸਿੱਖੀ ਦੀ ਨੌਲੇਜ ਆ, ਕਿਉਂ ਹਰੇਕ ਆਪੋ ਆਪਣੇ ਫੋਨਾਂ ਦੇ ਬਸ ਰੀਲਾਂ ਦੇਖਦਾ, ਕੋਈ ਕੀ ਦੇਖਦਾ, ਬਸ ਇੱਥੇ ਤੱਕ ਹੀ ਰਹਿ ਗਿਆ ਆਪਣਾ ਸਮਾਜ।
ਹਾਂਜੀ।
ਬਹੁਤ ਲੋਕ ਉਹ ਟਿੱਪਣੀ ਕਰਨ ਲੱਗ ਗਏ ਵੀ ਬਾਬਾ ਨਾਨਕ ਨੇ ਪੱਥਰ ਕਿਵੇਂ ਰੋਕਤਾ, ਇਹ ਤਾਂ ਹੋ ਨਹੀਂ ਸਕਦਾ। ਇਹ ਸਾਰੀਆਂ ਚਾਲਾਂ ਉਹੀ ਨੇ ਵੀ ਸਿੱਖ ਇਤਿਹਾਸ ਨੂੰ ਖਤਮ, ਨਵੇਂ ਜਵਾਕਾਂ ਦੇ ਵਿੱਚ ਖਤਮ ਕੀਤਾ ਜਾਵੇ, ਵੀ ਜਿਹੜੇ ਉਹ ਗੁਰੂ ਤੇ ਗੁਰੂ ਨਹੀਂ ਤੇ ਆਮ ਬੰਦੇ ਦੇ ਬਸ।
ਹਾਂਜੀ।
ਹੂੰ।
ਹੁਣ ਆਪਣਾ ਲਾ ਲਓ, ਆਪਾਂ ਕਿਸੇ ਧਰਮ ਨੂੰ ਟਾਰਗੇਟ ਨਹੀਂ ਕਰਦੇ। ਸਿੱਖ ਕਦੇ ਵੀ ਨਹੀਂ ਕਹਿੰਦਾ ਵੀ ਤੁਸੀਂ ਉਹਨੂੰ ਨਾ ਮੰਨੋ, ਉਹਨੂੰ ਨਾ ਮੰਨੋ।
ਹੂੰ।
ਕਿਸੇ ਨੂੰ ਟਾਰਗੇਟ ਨਹੀਂ ਕਰਨਾ ਚਾਹੀਦਾ।
ਸਹੀ ਗੱਲ।
ਹਰੇਕ ਬੰਦਾ ਆਪਣੇ ਆਪਣੇ ਉਸ 'ਚ ਠੀਕ ਹੈ।
ਸ਼ਹੀਦੀ ਦਿਹਾੜਾ ਆਉਂਦਾ ਆਪਣੇ ਸਰਹੰਦ, ਉੱਥੇ ਮੁੰਡੇ ਕੁੜੀਆਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਜਿਵੇਂ ਹੁੱਲੜਬਾਜ਼ੀ ਕਰਦੇ ਨੇ ਬਹੁਤ ਜ਼ਿਆਦਾ, ਹਾਰਨ ਵਜਾਉਂਦੇ ਜਾਂਦੇ ਨੇ ਮੁੰਡੇ, ਉੱਚੀ ਉੱਚੀ ਗਾਣੇ ਲਾਉਂਦੇ ਜਾਂਦੇ ਨੇ, ਵੀ ਉਹ ਤਾਂ ਆਪਣੇ ਇੱਕ ਸੋਗ ਵਾਲੇ ਦਿਨ ਨੇ, ਦੁਖਦਾਈ ਦਿਨ ਨੇ, ਉਹਨਾਂ ਨੂੰ ਲੋਕ ਖੁਸ਼ੀ 'ਚ ਮਨਾਉਂਦੇ ਨੇ।
ਹੁਣ ਉਹਨਾਂ ਨੂੰ ਆਪਾਂ ਆਪਣਾ ਪਰਿਵਾਰ ਕਹਿੰਦੇ ਆ।
ਹਾਂਜੀ।
ਜੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਾਂ ਨੂੰ ਆਪਣੇ ਸਾਰਿਆਂ ਨੂੰ ਆਪਾਂ ਨੂੰ ਉਹਨਾਂ ਦਾ ਪਰਿਵਾਰ ਦੱਸਿਆ ਹੈ, ਤਾਂ ਆਪਾਂ ਨੂੰ ਵੀ ਉਹਨਾਂ ਨੂੰ ਆਪਣਾ ਪਰਿਵਾਰ ਮੰਨਣਾ ਚਾਹੀਦਾ।
ਮੰਨਣਾ ਚਾਹੀਦਾ।
ਜੇ ਆਪਣੇ ਘਰੇ ਵੀ ਬਾਬਾ ਜੀ ਨਾ ਕਰਨ ਕਿਸੇ ਦੇ ਹੋਵੇ, ਜੇ ਕਾਫੀ ਵਾਰ ਕਿਤੇ ਮਤਲਬ ਡੈਥ ਵਗੈਰਾ ਹੋ ਜਾਂਦੀ ਹੈ, ਆਪਣੇ ਸੋਗ ਦਾ ਮਾਹੌਲ ਹੁੰਦਾ ਆਪਣੇ ਸਾਰੇ, ਆਪਾਂ ਕੋਈ ਉੱਚੀ ਗਾਣਾ ਨਹੀਂ ਗਾਉਂਦਾ, ਕੋਈ ਆਵਾਜ਼ ਨਹੀਂ ਕਰਦਾ ਉੱਚੀ, ਸਾਰੇ ਮਤਲਬ ਆਪਣਾ ਸੈਡਨੈਸ ਜੀ ਛਾ ਜਾਂਦੀ ਹੈ ਸਾਰੇ।
ਹਾਂਜੀ। ਸਹੀ ਗੱਲ ਹੈ ਜੀ।
ਤੇ ਹੁਣ ਆਪਾਂ ਇੱਕ ਤਾਂ ਬਹੁਤ ਕਹਿੰਦੇ ਆ ਇਹ ਵੀ ਸ਼ਹੀਦੀ ਜੋੜ ਮੇਲੇ ਲੱਗਣੇ ਆ। ਮੇਲੇ ਤਾਂ ਖੁਸ਼ੀ ਦੇ ਉਸ 'ਚ ਲੱਗਦੇ ਆ।
ਸਹੀ ਗੱਲ ਹੈ ਜੀ।
ਇਹ ਤਾਂ ਸ਼ੋਕ ਦਾ ਮਾਹੌਲ ਆ ਆਪਣਾ, ਮੇਲੇ ਨਹੀਂ ਹੁੰਦੇ, ਸ਼ਹੀਦੀ ਦਿਹਾੜੇ ਹੁੰਦੇ ਆ। ਉਹਨਾਂ ਨੇ ਆਪਣੀ ਜਾਨ ਕੁਰਬਾਨ ਕੀਤੀ ਆ ਆਪਣੇ ਵਾਸਤੇ, ਕੁਝ ਸੋਚ ਕੇ ਕੀਤੀ ਹੋਊਗੀ। ਉਹਨਾਂ ਨੂੰ ਇਹ ਸੀਗਾ ਕਿ ਅੱਗੇ ਸਾਡਾ ਧਰਮ ਬਚਾਉਣ ਵਾਲੇ ਬਹੁਤ ਨੇ, ਪਰ ਹੁਣ ਆਪਾਂ ਹੀ ਉਸ ਚੀਜ਼ ਨੂੰ ਭੁੱਲਦੇ ਜਾ ਰਹੇ ਹਾਂ। ਤਾਂ
ਭੁੱਲਦੇ ਜਾ ਰਹੇ ਹਾਂ ਆਪਾਂ, ਵੈਸਟਰਨ ਕਲਚਰ ਦੇ ਵੱਲ ਜ਼ਿਆਦਾ ਹੁੰਦੇ ਜਾ ਰਹੇ ਹਾਂ, ਵੀ ਆਪਾਂ ਤਾਂ ਜਿਵੇਂ ਉਹ ਕੱਪੜੇ ਪਾਉਂਦੇ ਨੇ ਉਹੀ ਕੁਝ ਕਰਦਾ। ਇੱਕ ਮੈਂ ਤੁਹਾਡੇ ਤੋਂ ਹੋਰ ਗੱਲ ਪੁੱਛਣੀ ਸੀ।
ਹਾਂਜੀ।
ਵੀ ਤੁਸੀਂ ਪੱਗ ਨਾਲ ਪੰਜਾਬੀ ਸੂਟ ਕਿਉਂ ਨਹੀਂ ਪਾਉਂਦੇ ਜੀ?
ਪੱਗ ਨਾਲ ਪੰਜਾਬੀ ਸੂਟ ਇਹ ਫਿਰ ਐਦਾਂ ਦਾ ਸੂਟ ਤਾਂ ਵੈਸੇ ਮੈਂ ਜ਼ਿਆਦਾਤਰ ਪਾਉਂਦੀ ਨਹੀਂ ਹੈ।
ਹਾਂ, ਮੈਂ ਉਹੀ ਗੱਲ
ਸ਼ੁਰੂ ਤੋਂ ਹੀ ਕੁੜੀਆਂ ਵਾਂਗੂ ਤਾਂ ਮਤਲਬ ਮੈਨੂੰ ਘਰਦਿਆਂ ਨੇ ਕੁੜੀਆਂ ਵਾਂਗੂ ਰੱਖਿਆ ਨਹੀਂ।
ਅੱਛਾ ਜੀ।
ਜ਼ਿਆਦਾਤਰ ਸ਼ੁਰੂ ਤੋਂ ਹੀ ਮੇਰੀ ਕੋਈ ਉਹ ਫੋਟੋ ਹੋਏਗੀ ਸ਼ੁਰੂ ਤੋਂ ਜਿਹੜੀ ਸੂਟਾਂ 'ਚ ਹੋਊਗੀ।
ਹਾਂਜੀ।
ਜ਼ਿਆਦਾਤਰ ਪੱਗ ਬੰਨੀ ਹੋਏਗੀ ਜਾਂ ਦਸਤਾਰ ਬੰਨੀ ਹੋਏਗੀ, ਪੈਂਟ ਸ਼ਰਟ ਪਾਈ ਹੋਊਗੀ ਬਸ। ਤੇ ਇੱਕ ਹੁੰਦਾ ਕਿ ਜਿਵੇਂ ਕੁੜੀਆਂ ਨੂੰ, ਜਿਵੇਂ ਹੁਣ ਬੱਸਾਂ 'ਚ ਮੈਂ ਇਕੱਲੀ ਆ ਜਾ ਸਕਦੀ ਹਾਂ।
ਠੀਕ ਹੈ ਜੀ।
ਕੁੜੀਆਂ ਨੂੰ ਨਾ ਜ਼ਿਆਦਾ ਟਾਰਗੇਟ ਕਰਿਆ ਜਾਂਦਾ। ਹੁਣ ਸਾਡੇ ਨਾਲ ਵੈਸੇ ਤਾਂ ਮੈਂ ਕੁੜੀ ਆਂ ਜੀ, ਹੁਣ ਮੈਨੂੰ ਇੱਧਰ ਸਾਡੇ ਪਿੱਛੇ ਜੀ ਮੈਂ ਹੁਣ ਪਟਿਆਲੇ ਗਈ ਸੀਗੀ, ਮੇਰੇ ਨਾਨਕੇ ਪੈਂਦੇ ਸੀ ਉੱਧਰ। ਤੇ ਨਾ ਬੱਸ 'ਚ ਤਿੰਨ ਚਾਰ ਮੁੰਡੇ ਸੀਗੇ, ਮਤਲਬ ਏਜ ਉਹਨਾਂ ਦੀ ਮੇਰੇ ਖਿਆਲ ਨਾਲ 19-20 ਦੇ ਨੇੜੇ ਦੀ ਹੋਏਗੀ, ਛੋਟੇ ਹੀ ਸੀਗੇ ਹਲੇ। ਮੇਰੇ ਹੁਣ ਪੱਗ ਬੰਨੀ ਹੋਈ ਸੀਗੀ, ਉਹ ਮੇਰੇ ਨੇੜੇ ਨਾ ਇੱਕ ਛੋਟੀ ਕੁੜੀ ਬੈਠੀ ਸੀ, ਉਹਨੂੰ ਕੀ ਪਤਾ ਮੈਂ ਕੁੜੀ ਆ ਕਿ ਮੁੰਡਾ ਹੈ।
ਅੱਛਾ ਜੀ।
ਉਹ ਬੈਠੀ ਸੀਗੀ ਨੇੜੇ, ਮਤਲਬ ਮੇਰੇ ਤੋਂ ਥੋੜੀ ਛੋਟੀ ਹੋਏਗੀ ਜੀ ਉਹ।
ਹਾਂਜੀ।
ਤੇ ਉਹ ਨਾ ਮੁੰਡੇ ਮਤਲਬ ਜ਼ਿਆਦਾ ਹੀ ਕੁਝ ਕਮੈਂਟ ਜੇ ਲੱਗ ਗਏ ਕਰਨ, ਤੇ ਬਾਰੀ ਬਾਰੀ ਆ ਕੇ ਕਦੇ ਮੋਢੇ ਤੇ ਹੱਥ ਰੱਖਦਾ, ਵੀ ਜਿਵੇਂ ਬੱਸ ਅੱਗੇ ਜਾਂਦੇ ਹੁੰਦੇ ਨਾ, ਸੀਟਾਂ ਪਈਆਂ ਸੀਗੀਆਂ, ਉਹ ਬੈਠੇ ਨਹੀਂ ਹੈਗੇ।
ਹਾਂਜੀ।
ਕਹਿੰਦੇ ਅਸੀਂ ਅੱਗੇ ਹੀ ਉਤਰਨਾ, ਅੱਗੇ ਹੀ ਉਤਰਨਾ। ਤੇ ਉਹ ਕਦੇ ਮੋਢੇ ਤੇ ਹੱਥ ਰੱਖਤਾ, ਫਿਰ ਮੈਂ ਉਹਨੂੰ ਕਹਿਤਾ ਵੀ ਮੈਂ ਕਿਹਾ ਵੀ ਭੈਣ ਤੂੰ ਇੱਧਰ ਆ ਜਾ, ਮੈਂ ਇੱਧਰ ਬਹਿ ਜਾਨਾ।
ਹਾਂ।
ਮੈਂ ਉਹਨੂੰ ਐਂ ਕਹਿਤਾ, ਚਲ ਉਹਨੂੰ ਐ ਹੋ ਗਿਆ ਵੀ ਚੱਲ ਬਾਈ ਇੱਧਰ ਬਹਿ ਗਿਆ।
ਅੱਛਾ ਜੀ।
ਬਸ ਉਹ ਜਿਹੜੇ ਮੁੰਡੇ ਸੀਗੇ ਉਹ ਵੀ ਪਿੱਛੇ ਜਾ ਕੇ ਬਹਿ ਗਏ। ਫਿਰ ਇੰਨੀ ਕੁ ਗੱਲ ਹੁੰਦੀ ਹੈ ਕਿ ਕੁੜੀਆਂ ਨੂੰ ਜੇ ਮੈਂ ਹੁਣ ਸੂਟ ਪਾ ਕੇ ਜਾਵਾਂ ਨਾ, ਕੁੜੀਆਂ ਦੀ ਛਵੀ ਉਹ ਏਦਾਂ ਦੀ ਬਣਾਈ ਗਈ ਹੈ, ਜੇ ਕੁੜੀਆਂ ਕੱਪੜੇ ਮਾੜੇ ਪਾ ਰਹੀਆਂ ਤਾਂ ਮੁੰਡੇ ਤਾਂ ਹੀ ਉਹਨਾਂ ਵੱਲ ਦੇਖਦੇ ਆ।
ਸਹੀ ਗੱਲ ਹੈ।
ਹੁਣ ਉਹ ਕੁੜੀ ਨੇ ਕੋਈ ਮਾੜੇ ਕੱਪੜੇ ਨਹੀਂ ਪਾਏ ਸੀਗੇ, ਉਹਨੇ ਸੂਟ ਪਾਇਆ ਹੋਇਆ ਸੀ ਕੁੜੀ ਨੇ। ਹੁਣ ਆਪਾਂ ਕਹਿੰਦੇ ਵੀ ਸੂਟ ਆਪਣਾ ਸੱਭਿਆਚਾਰ ਹੈ, ਸੂਟ ਤਾਂ ਕੋਈ ਮਾੜੀ ਗੱਲ ਨਹੀਂ, ਉਹਨੇ ਪਾਇਆ ਸੀ, ਫਿਰ ਵੀ ਉਹ ਮੁੰਡਿਆਂ ਦੀ ਸੋਚ ਐਵੇਂ ਦੀ ਸੀ ਨਾ।
ਸਹੀ ਗੱਲ ਹੈ, ਸੋਚ ਸਾਰਿਆਂ ਦੀ ਹੁਣ ਮਾੜੀ ਹੋ ਗਈ ਜੀ।
ਹਾਂਜੀ।
ਤੁਸੀਂ ਜਿਵੇਂ ਪੱਗ ਬੰਨ੍ਹਦੇ ਹੋ, ਤੁਹਾਨੂੰ ਪੱਗ ਤੇ ਕਿੰਨਾ ਕੁ ਮਾਣ ਆ, ਕਿੰਨਾ ਕੁ ਪ੍ਰਾਊਡ ਕਰਦੇ ਹੋ?
ਪੱਗ ਬੰਨ੍ਹ ਕੇ ਤਾਂ ਜਿਵੇਂ ਆਪਾਂ ਕਹਿੰਦੇ ਨੇ ਵੀ ਇੱਕ ਰਾਜਾ ਹੁੰਦਾ ਈ।
ਹਾਂਜੀ।
ਗੁਰੂ ਗੋਬਿੰਦ ਸਿੰਘ ਜੀ ਨੇ ਆਪਾਂ ਨੂੰ ਰਾਜੇ ਸਾਜਿਆ ਈ।
ਹਾਂਜੀ।
ਤੇ ਆਪਾਂ ਉਹੀ ਰਾਜਾ ਆਪਣਾ ਕਦੇ ਵੀ ਰਾਜੇ ਦੇਖ ਲਓ ਜੀ, ਆਪਣੇ ਕਿਸੇ ਵੀ ਆਪਣੇ ਰਾਜ ਵਾਸਤੇ ਲੜਦੇ ਆ ਰਾਜੇ।
ਹਾਂਜੀ।
ਤੇ ਆਪਾਂ ਤਾਂ ਖੁਦ ਹੀ ਤਿਆਗ ਰਹੇ ਹਾਂ ਉਹਨੂੰ। ਮੈਨੂੰ ਤਾਂ ਇਸ ਗੱਲ ਤੇ ਬਹੁਤ ਜ਼ਿਆਦਾ ਮਾਣ ਹੈ ਕਿ ਮੈਨੂੰ ਇਸ ਲਾਈਨ ਵੱਲ ਗੁਰੂ ਸਾਹਿਬ ਨੇ ਪਾਇਆ ਹੈਗਾ। ਕਿਉਂਕਿ ਕਾਫੀ ਕੁੜੀਆਂ ਕੇਸ ਕਤਲ ਕਰਵਾਉਣਾ ਨਾ ਜਿਹੜਾ ਹੁੰਦਾ, ਮੈਂ ਇਸ ਵੱਲ ਜਮਾ ਵੀ ਨਹੀਂ ਹੈ।
ਅੱਛਾ ਜੀ।
ਕਿ ਕੇਸ ਕਤਲ ਕਰਵਾਣੇ।
ਸਾਡੇ ਘਰੇ ਵੀ ਕਈ ਵਾਰ ਮਤਲਬ ਵੀ ਜਿਵੇਂ ਸਾਡੇ ਜਿਹੜੇ ਤਾਏ ਚਾਚਾ ਜੀ ਦੇ ਮੁੰਡੇ ਆ, ਉਹਨਾਂ ਚੋਂ ਇੱਕ ਇੱਕ ਵੀਰੇ ਦੇ ਕੇਸ ਹੈ ਬਸ।
ਹਾਂਜੀ।
ਹੈ ਪਹਿਲਾਂ ਤਿੰਨਾਂ ਦੇ ਸੀਗੇ।
ਅੱਛਾ ਜੀ। ਹਾਂਜੀ।
ਇੱਕ ਨੇ ਤਾਂ ਮਤਲਬ ਪਲੱਸ 2 ਕਰਨ ਸਾਰ ਕਰਵਾ ਲਏ ਸੀਗੇ, ਜਿਹੜਾ ਵੱਡਾ ਸੀਗਾ ਸਭ ਤੋਂ, ਉਹ ਬਾਹਰ ਰਹਿਣ ਲੱਗੇ।
ਹੂੰ। ਹਾਂਜੀ।
ਬਸ ਜਿਵੇਂ ਦਾ ਆਪਾਂ ਕਹਿੰਦੇ ਨਾ, ਜਿਵੇਂ ਦਾ ਮਾਹੌਲ ਹੋ ਜਾਂਦਾ ਉਵੇਂ ਦਾ ਬੰਦਾ ਢਲ ਜਾਂਦਾ।
ਹੂੰ। ਹੂੰ। ਹੂੰ।
ਹੁਣ ਉਵੇਂ ਹੀ ਉਹਨੇ ਬਸ ਉਹ ਹੋ ਗਏ ਸੀਗੇ। ਤੇ ਜਿਹੜਾ ਵੱਡਾ ਵੀ ਮਤਲਬ ਜਿਹੜਾ ਦੂਜੇ ਨੰਬਰ ਵਾਲਾ ਨਾ, ਉਹਦੇ ਕੇਸ ਹਲੇ ਵੀ ਹੈਗੇ ਆ। ਉਹ ਮਤਲਬ ਰਿਹਾ ਹੀ ਪਿੰਡ 'ਚ ਹੈਗਾ।
ਹੂੰ। ਹੂੰ।
ਫਿਰ ਉਹ ਜਿਵੇਂ ਪਿੰਡ 'ਚ ਰਿਹਾ, ਉਹਨੂੰ ਸਮਝ ਆਈ, ਉਵੇਂ ਉਹਨੇ ਕੇਸ ਰੱਖੇ, ਉਹਦੇ ਕੇਸ ਹਲੇ ਵੀ ਹੈਗੇ ਨੇ।
ਹੂੰ। ਅਸੀਂ ਵੀ ਦੇਖਿਆ ਜੀ, ਜਿਹੜੀ ਮਤਲਬ ਕੁੜੀਆਂ ਹੁੰਦੀਆਂ ਨਾ, ਉਹ ਜ਼ਿਆਦਾਤਰ ਦਮਾਲਾ ਬੰਨ੍ਹਦੀਆਂ ਬਹੁਤ ਦੇਖੀਆਂ ਨੇ। ਜਾਂ ਤੁਹਾਡੇ ਪੱਗ ਬੰਨੀ ਹੋਈ ਦੇਖੀ, ਸਾਨੂੰ ਬਹੁਤ ਵਧੀਆ ਲੱਗਿਆ। ਸਾਨੂੰ ਲੱਗਿਆ ਵੀ ਇਹ ਕੁੜੀ ਨਾਲ ਵੀ ਸਾਨੂੰ ਪੋਡਕਾਸਟ ਕਰਨਾ ਚਾਹੀਦਾ, ਉਹਦੀਆਂ ਗੱਲਾਂ ਸਾਨੂੰ ਸੁਣਨੀਆਂ ਚਾਹੀਦੀਆਂ ਨੇ। ਤੁਹਾਡੇ ਆਪਦੇ ਘਰੇ ਹੀ ਸਾਰਾ ਸਿੱਖੀ ਦਾ ਮਾਹੌਲ ਆ ਜੀ, ਤੁਹਾਨੂੰ ਤਾਂ ਪ੍ਰਭਾਵ ਪਿਆ ਜੀ।
ਹਾਂਜੀ, ਦਮਾਲਾ ਸਟਾਰਟਿੰਗ 'ਚ ਮੈਨੂੰ ਦਮਾਲਾ ਹੀ ਬੰਨਣਾ ਸਿਖਾਇਆ ਸੀਗਾ ਜੀ।
ਹਾਂਜੀ।
ਪਰ ਹੁਣ ਆਪਾਂ ਲਾ ਲਓ ਵੀ ਜਿਵੇਂ ਆਪਾਂ ਕਹਿੰਦੇ ਨਾ ਕੋਈ ਚੀਜ਼ ਸਿੱਖਣੀ, ਹੁਣ ਆਪਾਂ ਦਮਾਲਾ ਮੇਰੇ ਪਹਿਲਾਂ ਡੈਡੀ ਬੰਨ੍ਹਦੇ ਹੁੰਦੇ ਸੀਗੇ, ਮੈਨੂੰ ਦਮਾਲਾ ਨਹੀਂ ਸੀ ਆਉਂਦਾ ਪਹਿਲਾਂ।
ਅੱਛਾ ਜੀ। ਅੱਛਾ ਜੀ।
ਕਿਤੇ ਜਾਣਾ ਜਾਂ ਫਿਰ ਗੁਰੂ ਸਾਹਿਬ ਦੇ ਮਤਲਬ ਨਗਰ ਕੀਰਤਨ ਆ ਗਿਆ, ਕਿਸੇ ਦਾ ਜਨਮ ਦਿਹਾੜਾ ਆ ਗਿਆ ਗੁਰੂ ਸਾਹਿਬ ਦਾ, ਤਾਂ ਉੱਥੇ ਜਾਣਾ ਤਾਂ ਦਮਾਲਾ ਬੰਨਣਾ ਡੈਡੀ ਉਹਨਾਂ ਨੇ।
ਹੂੰ। ਹੂੰ।
ਤੇ ਹੁਣ ਮੇਰੇ ਜਿਹੜੇ ਭਰਾ ਨੇ ਦੋਨੇ, ਜਦ ਮੈਨੂੰ ਸ਼ੁਰੂ ਤੋਂ ਮੁੰਡਿਆਂ ਵਾਂਗ ਰੱਖਿਆ ਤਾਂ ਮੈਨੂੰ ਹੁੰਦਾ ਵੀ ਜੇ ਆਹ ਬਾਹਰ ਫਿਰ ਰਿਹਾ ਤਾਂ ਮੈਂ ਵੀ ਫਿਰਨਾ।
ਹਾਂਜੀ। ਅੱਛਾ ਜੀ।
ਮੈਨੂੰ ਸਟਾਰਟਿੰਗ ਤੋਂ ਹੁੰਦਾ ਸੀਗਾ ਵੀ ਜੇ ਹੁਣ ਮੰਨ ਲਓ ਵੀ ਕੁੜੀਆਂ ਨੂੰ ਸਾਡੇ ਉੱਧਰ ਹੈ ਵੀ ਲੰਗਰ ਨਹੀਂ ਜਿਵੇਂ ਹੁੰਦਾ ਨਾ, ਮੁੰਡੇ ਵਰਤਾਉਂਦੇ ਆ ਜ਼ਿਆਦਾ, ਜਿਵੇਂ ਲੰਗਰ ਵਰਤਾਉਂਦੇ ਹੁੰਦੇ ਆ, ਮੁੰਡੇ ਵਰਤਾਉਂਦੇ, ਵੀ ਕੁੜੀਆਂ ਸਿਰਫ ਜਾਓ ਖਾ ਕੇ ਘਰੇ ਆ ਜਾਓ, ਬਾਹਰ ਨਹੀਂ ਫਿਰਨਾ।
ਹੂੰ। ਹੂੰ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਮੈਨੂੰ ਇਸ ਚੀਜ਼ 'ਚ ਸੀਗਾ ਜੇ ਉਹ ਸੇਵਾ ਕਰ ਰਿਹਾ ਤਾਂ ਮੈਂ ਵੀ ਕਰ ਸਕਦੀ ਹਾਂ।
ਸਹੀ ਗੱਲ ਹੈ। ਹੂੰ।
ਤੇ ਫਿਰ ਮੈਂ ਆ ਪਟਕਾ ਬੰਨਣਾ ਸਿੱਖਿਆ ਸ਼ੁਰੂ ਤੋਂ, ਛੋਟੇ ਹੁੰਦੇ ਨੇ ਪਹਿਲਾਂ।
ਅੱਛਾ ਜੀ।
ਤੇ ਫਿਰ ਮੈਂ ਪਟਕਾ ਬੰਨਿਆ, ਫਿਰ ਪਟਕੇ ਤੋਂ ਬਾਅਦ ਮੈਂ ਪੱਗ ਸਿੱਖੀ। ਤੇ ਹੁਣ ਪੱਗ 'ਚ ਮਤਲਬ ਅੱਧਿਆਂ ਨੂੰ ਤਾਂ ਹੱਲੇ ਵੀ ਨਹੀਂ ਪਤਾ ਪਿੰਡ 'ਚ ਕਿ ਮੈਂ ਕੁੜੀ ਆ ਜਾਂ ਮੁੰਡਾ ਆ, ਅੱਧਿਆਂ ਨੂੰ, ਕਿਉਂਕਿ ਜਿੱਧਰ ਮੈਂ ਜਾਂਦੀ ਨਹੀਂ, ਮਤਲਬ ਸਿਰਫ ਸਾਡੇ ਵਿਹੜੇ ਵਿਹੜੇ ਸਾਈਡ ਆ, ਇੱਕ ਖੇਤ 'ਚ ਹੈ ਬਸ, ਉੱਥੇ ਤੱਕ ਦੇ ਬੰਦਿਆਂ ਨੂੰ ਜ਼ਿਆਦਾਤਰ ਪਤਾ ਹੈਗਾ ਵੀ ਆਹ ਕੁੜੀ ਹੈ।
ਹਾਂਜੀ। ਅੱਛਾ ਜੀ। ਹਾਂ। ਹੂੰ। ਅੱਛਾ ਜੀ। ਅੱਛਾ ਜੀ। ਹੂੰ।
ਹੁਣ ਕਿਸੇ ਨੂੰ ਕੀ ਪਤਾ ਕਿ ਮੈਂ ਮੁੰਡਾ ਹੈ ਕਿ ਕੁੜੀ ਹੈ।
ਹੂੰ।
ਕੁਛ ਕੱਪੜੇ ਵੀ ਮੇਰੇ ਉਸੇ ਤਰ੍ਹਾਂ ਦੇ, ਮੈਂ ਭਰਾ ਦੇ ਪਾ ਲੈਣੇ
ਹੂੰ। ਨਾ ਲੱਗਦੇ ਤਾਂ ਤੁਸੀਂ ਬਿਲਕੁਲ ਮੁੰਡੇ ਹੀ ਹੋ ਜੀ, ਕੋਈ ਨਹੀਂ ਪਛਾਣ ਸਕਦਾ ਵੀ ਕੁੜੀ ਹੋ ਤੁਸੀਂ।
ਬਸ ਓਦਾਂ ਹੀ। ਫਿਰ ਉਹ ਤੋਂ ਬਾਅਦ ਆਪਣਾ ਜਿਵੇਂ ਹੁਣ ਆਪਣਾ ਪਟਕਾ ਬੰਨਣਾ ਸਟਾਰਟ ਕਰਤਾ। ਫਿਰ ਲੰਗਰ 'ਚ ਵੀ ਮੰਨ ਲਓ ਜਿਹੜੇ ਉੱਧਰ ਦੇ ਜਿੱਧਰ ਹੁੰਦਾ ਨਾ, ਜਿਵੇਂ ਲੰਗਰ ਹੁੰਦਾ ਤਾਂ ਕੋਈ ਨੀ ਰੋਕਦਾ ਟੋਕਦਾ ਵੀ ਤੂੰ ਨੀ ਵਰਤਾਣਾ ਜਾਂ ਤੂੰ ਨੀ ਵਰਤਾਣਾ, ਆਪਾਂ ਜਾ ਸਕਦੇ ਹਾਂ ਫਿਰ ਉੱਥੇ ਖੁੱਲ੍ਹਾ।
ਹੂੰ। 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 ਫਿਰ ਤੁਸੀਂ ਇਹੀ ਸੋਚਿਆ ਹੋਇਆ ਵੀ ਤੁਸੀਂ ਵੀ ਸਾਰੀ ਜ਼ਿੰਦਗੀ ਪੱਗ ਏ ਬੰਨ੍ਹ ਕੇ ਰੱਖਣੀ ਆ, ਜਾਂ ਤੁਸੀਂ ਐ ਸੋਚਿਆ ਵੀ ਜੇ ਮੈਂ 4 ਸਾਲ 2 ਸਾਲ ਬੰਨ੍ਹ ਕੇ ਰੱਖੂੰ, ਜਾਂ ਸਾਰੀ ਜ਼ਿੰਦਗੀ ਤੁਹਾਡਾ ਟਾਰਗੇਟ ਆ ਵੀ ਪੱਗ ਮੈਂ ਬੰਨ੍ਹ ਕੇ ਰੱਖਣੀ ਆ?
ਪੱਗ ਟਾਰਗੇਟ ਤਾਂ ਨਹੀਂ ਮੈਂ ਕਹਿ ਸਕਦੀ, ਜਿੰਨੀ ਦੇਰ ਗੁਰੂ ਸਾਹਿਬ ਨੂੰ ਮਨਜ਼ੂਰ ਹੋਏਗੀ ਮੇਰੇ ਤੋਂ ਇਹ ਸੇਵਾ ਲੈਣੀ ਕਿ ਮੈਂ ਲੋਕਾਂ ਨੂੰ ਦੱਸਣਾ ਹੈ ਕਿ ਹਾਂ ਪੱਗ ਆਪਣੀ ਉਹ ਹੈਗੀ, ਉਨੀ ਦੇਰ ਰੱਖਾਂਗੇ ਆਪਾਂ।
ਹਾਂ। ਅੱਛਾ ਜੀ। ਹਾਂਜੀ।
ਬਾਕੀ ਪੱਗ ਦੀ ਜਿਹੜੀ ਉਹ ਆਪਾਂ ਪ੍ਰਫੁੱਲਿਤ ਕਰਨਾ ਪੱਗ ਨੂੰ, ਉਹ ਤਾਂ ਸਾਰੀ ਜ਼ਿੰਦਗੀ ਰੱਖਣੀ ਉਹ ਰੱਖਣੀ ਹੈ।
ਹੂੰ। ਹੂੰ।
ਬਾਕੀ ਏਜ ਬਾਈ ਏਜ ਆਪਣਾ ਕੁਛ ਆਪਣੇ ਘਰ ਦੇ ਹਾਲਾਤ ਵੀ ਹੋ ਜਾਂਦੇ ਆ ਤੇ ਕੁਛ ਵੀ, ਜੇ ਪੱਗ ਬੰਨਣੀ ਛੱਡਣੀ ਵੀ ਪੈ ਗਈ ਤਾਂ ਆਪਾਂ ਛੱਡ ਵੀ ਸਕਦੇ ਆ।
ਹਾਂਜੀ। ਹੂੰ। ਅੱਛਾ ਜੀ।
ਇਹੋ ਜਿਹੀ ਵੀ ਕੋਈ ਗੱਲ ਨਹੀਂ ਕਿ ਮੈਂ ਸਾਰੀ ਜ਼ਿੰਦਗੀ ਬੰਨ੍ਹ ਕੇ ਰੱਖੂੰਗੀ। ਹਲੇ ਵੀ ਘਰ 'ਚ ਮੈਂ ਨਹੀਂ ਵੀ ਮੈਂ ਰੋਜ਼ ਬੰਨ੍ਹ ਕੇ ਰੱਖਦੀ, ਕਦੇ ਮਤਲਬ ਬਾਹਰ ਆਣਾ ਜਾਣਾ ਹੋਇਆ ਜਾਂ ਕੋਈ ਫੰਕਸ਼ਨ ਹੋਇਆ ਘਰੇ, ਉਦੋਂ ਬੰਨ੍ਹ ਲੈਂਦੀ ਹਾਂ।
ਹੂੰ। ਹਾਂਜੀ। ਹਾਂਜੀ। ਹੂੰ।
ਕਾਫੀ ਵਾਰ ਜਿਵੇਂ ਘਰੇ ਵਿਆਹ ਰੱਖੇ ਹੁੰਦੇ ਆ, ਉਦੋਂ ਮੈਨੂੰ ਕੁੜੀਆਂ ਦਾ ਪਹਿਰਾਵਾ ਉਹ ਹੁੰਦਾ ਹੈਗਾ, ਉਦੋਂ ਕੁੜੀਆਂ ਵਾਂਗੂ ਰਹਿੰਦੇ ਹਾਂ।
ਹੂੰ। ਹਾਂਜੀ। ਹੂੰ।
ਤੇ ਜਿਵੇਂ ਬਾਹਰ ਜਾਣਾ ਜਾਂ ਗੁਰੂ ਸਾਹਿਬ ਦੇ ਗੁਰਦੁਆਰੇ ਜਾਣਾ, ਸੋਹਾਣੇ ਸਾਨੂੰ ਨੇੜੇ ਪੈਂਦਾ, ਸਿੰਘ ਸ਼ਹੀਦਾਂ ਗੁਰਦੁਆਰਾ, ਉੱਥੇ ਜਾਣਾ, ਉੱਥੇ ਪਟਕਾ ਬੰਨ੍ਹ ਕੇ ਜਾਂ ਪੱਗ ਬੰਨ੍ਹ ਕੇ ਜ਼ਿਆਦਾਤਰ।
ਹੂੰ। ਹੂੰ। ਹੂੰ।
ਸਾਨੂੰ ਲੱਗਿਆ ਵੀ ਅਸੀਂ ਹਾਂ ਗਲਤ ਆ, ਅਸੀਂ ਪੱਗ ਨਹੀਂ ਬੰਨ੍ਹਦੇ ਆ, ਗੁਰੂ ਨੂੰ ਮੰਨਦੇ ਜ਼ਰੂਰ ਆ। ਦੇਖਦੇ ਆ ਵੀ ਤੁਹਾਡੀ ਵੀਡੀਓ ਦੇਖ ਕੇ ਕਿਸੇ ਨਾ ਕਿਸੇ ਨੂੰ ਤਾਂ ਪ੍ਰਭਾਵ ਪੈਣਾ, ਕੋਈ ਨਾ ਕੋਈ ਤਾਂ ਪੱਗ ਬੰਨ੍ਹਣ ਲੱਗੂਗਾ ਜੀ। ਕੋਈ ਲਾਸਟ ਸੰਦੇਸ਼ ਦੇਣਾ ਚਾਹੋਗੇ?
ਬਸ ਇਹੀ ਹੈ ਜ਼ਿਆਦਾਤਰ, ਜਿਵੇਂ ਹੁਣ ਆਪਾਂ ਪੱਗ ਤਿਆਗ ਰਹੇ ਹਾਂ ਨਾ, ਪੱਗ ਆਪਾਂ ਨੂੰ ਇੱਕ ਤਾਜ ਵਾਂਗੂ ਮਿਲੀ ਹੈ।
ਹਾਂਜੀ।
ਹੁਣ ਮੈਂ ਪਿੱਛੇ ਹੁਣ ਤੁਹਾਨੂੰ ਦੱਸਿਆ ਹੀ ਸੀਗਾ ਕਿ ਰਾਜਾ ਆਪਣੇ ਰਾਜ ਪਿੱਛੇ ਲੜਦਾ ਹੈਗਾ, ਪਰ ਲੜਨਾ ਤਾਂ ਕੀ ਆ, ਆਪਾਂ ਖੁਦ ਹੀ ਇਹਨੂੰ ਤਿਆਗ ਰਹੇ ਹਾਂ। ਜੇ ਗੁਰੂ ਸਾਹਿਬ ਨੇ ਆਪਾਂ ਨੂੰ ਪੱਗ ਬਖਸ਼ੀ ਆ, ਇਹ ਨਹੀਂ ਹੈ ਕਿ ਆਪਾਂ ਨੂੰ ਪੱਗ ਵਧੀਆ ਨਹੀਂ ਲੱਗਦੀ, ਪੱਗ ਸਾਰਿਆਂ ਦੇ ਬੰਨੀ ਹੋਈ ਵਧੀਆ ਲੱਗਦੀ ਹੈ।
ਸਹੀ ਗੱਲ ਹੈ ਜੀ, ਬੰਨੀ ਵਧੀਆ।
ਕੋਈ ਹੁਣ ਜਿਵੇਂ ਅਸੀਂ ਪੱਗ ਬੰਨ੍ਹ ਲਈਏ ਤਾਂ ਪੱਗ ਬੰਨੀ ਹੋਈ ਬਹੁਤ ਸੋਹਣੀ ਲੱਗਦੀ ਹੈ। ਗੁਰੂ ਦੇ ਸਿੱਖ ਚਾਹੇ ਅੰਮ੍ਰਿਤ ਛਕਣਾ ਇੱਕ ਅਲੱਗ ਗੱਲ ਆ।
ਹਾਂਜੀ।
ਅੰਮ੍ਰਿਤ ਛਕਣਾ, ਮੈਂ ਇਹ ਨਹੀਂ ਕਹਿੰਦੀ ਵੀ ਅੰਮ੍ਰਿਤ ਛਕੋ। ਅੰਮ੍ਰਿਤ ਸਾਡੇ ਘਰੇ ਸਿਰਫ ਡੈਡੀ ਨੇ ਛਕਿਆ ਹੋਇਆ ਤੇ ਮੇਰੇ ਮੰਮਾ ਨੇ ਛਕਿਆ ਹੋਇਆ।
ਹਾਂਜੀ।
ਅਸੀਂ ਜਿਹੜੇ ਮਤਲਬ ਤਿੰਨੇ ਭੈਣ ਭਰਾ, ਅਸੀਂ ਕਿਸੇ ਨੇ ਨਹੀਂ ਛਕਿਆ ਹੋਇਆ।
ਅੱਛਾ ਜੀ। ਹੂੰ। ਅੱਛਾ ਜੀ।
ਪਰ ਆਪਾਂ ਗੁਰੂ ਦਾ ਸਰੂਪ ਤਾਂ ਨਾ ਨਾ ਭੁੱਲੀਏ।
ਸਹੀ ਗੱਲ ਹੈ ਜੀ।
ਹੁਣ ਇਹ ਚੀਜ਼ ਹੈ ਵੀ ਆਪਣਾ ਸਰੂਪ ਨਹੀਂ ਬਸ ਭੁੱਲਣਾ ਚਾਹੀਦਾ, ਜੋ ਗੁਰੂ ਨੇ ਦਿੱਤਾ ਉਹਨੂੰ ਰੱਖੋ।
ਹੂੰ। ਹੂੰ। ਹੂੰ।
ਇੱਕ ਜ਼ਿਆਦਾਤਰ ਮੁੰਡੇ ਦਾੜੀ ਜੇ ਪੱਗ ਬੰਨ੍ਹਦੇ ਆ ਤਾਂ ਦਾੜੀ ਕਟਾ ਲੈਂਦੇ ਆ, ਮੁੱਛਾਂ ਰੱਖ ਲੈਂਦੇ ਆ।
ਹੂੰ।
ਇਹਦਾ ਫਾਇਦਾ ਕੀ ਹੋਇਆ?
ਸਹੀ ਗੱਲ ਹੈ।
ਜਾਂ ਤਾਂ ਜੇ ਹੁਣ ਆਪਾਂ ਸਰਦਾਰੀ 'ਚ ਜਾ ਰਹੇ ਹਾਂ ਤਾਂ ਪੂਰੀ ਤਰ੍ਹਾਂ ਜਾਓ।
ਸਹੀ ਗੱਲ ਹੈ ਜੀ।
ਦਾੜਾ ਵੀ ਜੇ ਦਾੜਾ ਪ੍ਰਕਾਸ਼ ਗੁਰੂ ਸਾਹਿਬ ਨੇ ਕੀਤਾ ਹੈ ਕਿ ਦਾੜਾ ਹੁਣ ਰੱਖਣਾ ਹੈ ਤਾਂ ਬਹੁਤ ਵਧੀਆ ਲੱਗਦਾ ਦਾੜਾ ਵੀ, ਮੂੰਹ ਸਮਾਂ ਭਰਮਾ ਲੱਗਦਾ ਮੁੰਡਿਆਂ ਦਾ ਉਹਦੇ ਨਾਲ।
ਹੂੰ। ਹੂੰ। ਸਹੀ ਗੱਲ ਹੈ ਜੀ। ਹਾਂਜੀ, ਸਹੀ ਗੱਲ ਹੈ ਜੀ। ਜਿੱਦਾਂ ਜੀ ਹੁਣ ਨਵੇਂ ਮੁੰਡੇ ਪੱਗ ਬੰਨ੍ਹਣੋਂ ਹਟ ਰਹੇ ਨੇ, ਹਨਾ, ਉਹਦਾ ਗਾਹਾਂ ਜਿਵੇਂ ਹਟ ਰਹੇ ਨੇ, ਉਹਦਾ ਨਤੀਜਾ ਗਾਹਾਂ ਕੰਮ ਕੀ ਨਿਕਲਣਾ ਉਹਨਾਂ ਦਾ ਤੁਹਾਡੇ ਹਿਸਾਬ ਨਾਲ?
ਹਾਂਜੀ, ਆਪਾਂ ਨੂੰ ਹੁਣ ਤਾਂ ਲਾ ਲਓ ਵੀ ਜਿਵੇਂ ਆਪਾਂ ਪੱਗ ਤਿਆਗ ਰਹੇ ਹਾਂ ਤਾਂ ਆਪਾਂ ਨੂੰ ਲੱਗਦਾ ਵੀ ਜੇ ਘਰ ਦੇ ਵੀ ਕਹਿ ਦਿੰਦੇ ਆ ਵੀ ਜੇ ਕੇਸ ਕਟਾਇਆ ਤਾਂ ਕਿੰਨਾ ਸੋਹਣਾ ਲੱਗਦਾ ਤੂੰ।
ਹਾਂਜੀ। ਹੂੰ। ਹੂੰ।
ਕਾਫੀ ਵਾਰ ਜਿਵੇਂ ਕਹਿੰਦੇ ਵੀ ਖੜੇ ਸੋਹਣੇ ਨੀ ਲੱਗਦੇ, ਟੇਢੇ ਕਟਾਇਆ।
ਹਾਂਜੀ।
ਆਪਣੇ ਹੁੰਦੇ ਆ ਨਾ ਵੀ ਜ਼ਿਆਦਾਤਰ ਜੇ ਆਪਾਂ ਪੱਗ ਅੱਜ ਆਪਾਂ ਪੱਗ ਤਿਆਗ ਰਹੇ ਹਾਂ, ਜੇ ਕੱਲ ਨੂੰ ਪੱਗ ਨੇ ਆਪਾਂ ਨੂੰ ਤਿਆਗਣ ਦਾ 84 ਵਾਲਾ ਹਾਲ ਕੋਈ ਬਹੁਤਾ ਦੂਰ ਤਾਂ ਨਹੀਂ ਰਿਹਾ ਆਪਾਂ ਤੋਂ।
ਹੂੰ। ਅੱਛਾ ਜੀ।
ਫਿਰ 84 ਵਾਲਾ ਹਾਲ ਫਿਰ ਨੇੜੇ ਹੀ ਆ, ਬਸ ਉਨੇ ਹੀ ਆਪਾਂ ਨੂੰ ਫਿਰ ਉਹੀ ਸਿੱਖੀ ਦਾ ਦੁਬਾਰੇ ਮਤਲਬ ਆਪਾਂ ਨੂੰ ਰੱਖਣੀ ਪੈਣੀ ਆ ਆਪਾਂ ਨੂੰ।
ਹੂੰ। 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 ਜਿਵੇਂ ਜੀ ਮਹਾਰਾਜਾ ਰਣਜੀਤ ਸਿੰਘ ਬਾਰੇ, ਇਤਿਹਾਸ ਬਾਰੇ ਹੁਣ ਜਿੱਦਾਂ ਗਾਣੇ ਵੀ ਬਹੁਤ ਆ ਰਹੇ ਨੇ ਉਹਨਾਂ ਬਾਰੇ, ਹੋਰ ਵੀ ਵੀਡੀਓ ਇਤਿਹਾਸ ਦੇ ਵਿੱਚ ਦੱਸਦੇ ਨੇ ਵੀ ਆਪਣਾ ਸਿੱਖ ਰਾਜ ਕੀ ਸੀ।
ਹਾਂਜੀ
ਆਪਾਂ ਜਿਵੇਂ ਸਿੱਧੂ ਮੂਸੇਵਾਲਾ, ਤਰਸੇਮ ਜੱਸੜ ਹੋ ਗਿਆ ਜੀ, ਇਹਨਾਂ ਨੂੰ ਦੇਖ ਕੇ ਕੋਈ ਪ੍ਰਭਾਵ ਪਿਆ ਜੀ, ਪੱਗ ਲੋਕ ਬੰਨ੍ਹਣ ਲੱਗ ਗਏ ਚੀਜ਼ਾਂ ਨੂੰ ਦੇਖ ਕੇ।
ਹਾਂਜੀ। ਤੇ ਮਤਲਬ ਜਿਵੇਂ ਜਿਹੜੀ ਚੀਜ਼ ਨੂੰ ਜ਼ਿਆਦਾ ਸੁਣਦੇ ਆ ਨਾ ਇਹ ਲੋਕੀ, ਜੇ ਆਪਾਂ ਸੁਣਾਉਂਗੇ ਤਾਂ ਲੋਕੀ ਤਾਂ ਓਬਵੀਅਸਲੀ ਉਹਨੂੰ ਪਸੰਦ ਕਰੂੰਗੇ।
ਹਾਂਜੀ। ਹੂੰ।
ਹੁਣ ਆਪਾਂ ਕਿਸੇ ਨੂੰ ਕੋਈ ਚੀਜ਼ ਦਿਖਾਈਏ ਤਾਂ ਅਗਲਾ ਤਾਂ ਉਹਨੂੰ ਖੁਦ ਬ ਖੁਦ ਪਸੰਦ ਕਰਨ ਲੱਗੂਗਾ।
ਹੂੰ।
ਇੱਕ ਦੋ ਵਾਰ ਕਹੇਗਾ ਕਿ ਹਾਂ ਮਾੜਾ ਆ ਮਾੜਾ, ਜਦ ਉਹਦਾ ਕਰੇਜ਼ ਵੱਧ ਜਾਂਦਾ ਨਾ ਫਿਰ ਉਹ ਚੀਜ਼ ਬਹੁਤ ਵਧੀਆ ਲੱਗਣ ਲੱਗ ਜਾਂਦੀ ਆ।
ਹੂੰ। ਹੂੰ। ਹੂੰ।
ਹੁਣ ਉਹਦਾ ਜਿਹੜਾ ਰਣਜੀਤ ਬਾਵਾ ਨੇ, ਉਹਨਾਂ ਦਾ ਗਾਣਾ ਆਇਆ ਸੀਗਾ, ਜੇ ਐਤਕੀ ਦਲੀਪ ਸਿਆਂ ਤੇ ਸਿੱਖ ਰਾਜਾ ਆਵੇ ਤਾਂ ਤੂੰ ਰਾਜ ਕਰੇ, ਐਵੇਂ ਕੁਛ ਗਾਣੇ ਦੇ ਬੋਲ ਸੀਗੇ।
ਹਾਂਜੀ। ਹੂੰ। ਹਾਂਜੀ। ਹੂੰ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਉਹ ਗਾਣਾ ਜੇ ਉਹਨਾਂ ਨੇ ਸਿੱਖੀ ਪ੍ਰਫੁੱਲਿਤ ਕੀਤੀ ਤਾਂ ਉਹ ਤੇ ਰੀਲਾਂ ਬਣੀਆਂ, ਤਾਂ ਉਹ ਗਾਣਾ ਸ਼ੇਅਰ ਹੋਇਆ, ਤਾਂ ਜਾ ਕੇ ਮੁੰਡੇ ਕੁਛ ਕੁ ਜ਼ਿਆਦਾ ਨਹੀਂ ਤਾਂ ਕੁਛ ਕੁ ਤਾਂ ਉਹਨੂੰ ਦੇਖ ਕੇ ਪੱਗਾਂ ਬੰਨ੍ਹਣ ਲੱਗੇ ਹੀ ਹੋਣਗੇ।
ਹੂੰ। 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 ਸਹੀ ਗੱਲ ਹੈ। ਜਿਹੜੇ ਮੁੰਡੇ ਮਤਲਬ ਪੱਗਾਂ ਬੰਨ੍ਹਦੇ ਨੇ ਜਾਂ ਸਿੱਖ ਇਤਿਹਾਸ ਬਾਰੇ ਦੱਸਦੇ ਨੇ, ਆਪਣੇ ਪਹਿਲਾਂ ਵਾਲੇ ਰਾਜ ਬਾਰੇ ਦੱਸਦੇ ਨੇ, ਲੋਕ ਵੀ ਉਹ ਚੀਜ਼ਾਂ ਨੂੰ ਬਹੁਤ ਘੱਟ ਸ਼ੇਅਰ ਕਰਦੇ ਨੇ, ਇਗਨੋਰ ਕਰਕੇ ਛੱਡਦੇ ਨੇ ਵੀ ਆਪਾਂ ਆਪਾਂ ਯਾਰ ਕੀ ਲੈਣਾ।
ਹਾਂਜੀ
ਉਹ ਸੋਚਦੇ ਨੇ ਵੀ ਮੇਰੇ ਤਾਂ ਖੁਦ ਪੱਗ ਤਾਂ ਹੈ ਨਹੀਂ, ਵੀ ਮੈਂ ਸੁਣ ਕੇ ਕੀ ਲੈਣਾ। ਇਸ ਕਰਕੇ ਹੌਲੀ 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 ਲੱਗ ਰਿਹਾ ਜੀ ਆਪਣਾ ਜਿਹੜਾ ਸਿੱਖ ਇਤਿਹਾਸ ਉਹ ਖਤਮ ਹੋ ਰਿਹਾ। ਜਵਾਕਾਂ ਨੂੰ ਹੋਰ ਹੀ ਕੁਝ ਪੜ੍ਹਾਇਆ ਜਾ ਰਿਹਾ ਜੀ, ਜਿਹੜਾ ਕੁਝ ਪੜ੍ਹਾਉਣਾ ਸੀ ਉਹ ਪੜ੍ਹਾ ਹੀ ਨਹੀਂ ਰਹੇ।
ਆਪਾਂ ਜੇ ਕੋਈ ਚੀਜ਼ ਪੜ੍ਹਦੇ ਆ ਜੀ, ਜਿੰਨਾ ਚਿਰ ਆਪਾਂ ਉਹਨੂੰ ਪੜ੍ਹਾਂਗੇ ਉਨਾ ਚਿਰ ਆਪਣੇ ਦਿਮਾਗ 'ਚ ਰਹਿੰਦੀ ਆ ਵੀ ਹਾਂ ਮੈਂ ਆਹ ਪੜ੍ਹਦਾ। ਜੇ ਆਪਾਂ ਉਹਨੂੰ ਛੱਡੀ ਜਾਊਂਗੇ ਫਿਰ ਉਹ ਤਾਂ ਆਪਣੇ ਤੋਂ ਆਪਣੇ ਆਪ ਹੀ ਭੁੱਲਣ ਲੱਗ ਜਾਂਦੀ ਫਿਰ ਉਹ। ਹੁਣ ਆਪਾਂ ਜੇ ਆਪਣੇ ਬੱਚਿਆਂ ਨੂੰ, ਹੁਣ ਪੇਰੈਂਟਸ ਤੇ ਡਿਪੈਂਡ ਕਰਦਾ ਜੀ।
ਹਾਂਜੀ।
ਜੇ ਉਹ ਆਪਣੇ ਬੱਚਿਆਂ ਨੂੰ ਖੁਦ ਦੱਸਣਗੇ ਕਿ ਹਾਂ ਸਾਡੇ ਗੁਰੂ ਇੰਨੇ 10 ਗੁਰੂ ਸੀਗੇ, 10 ਦੇ ਨਾਮ ਦੱਸਣਗੇ, ਪਾਠ ਕਰਨਾ ਸਿਖਾਉਣਗੇ ਉਹਨਾਂ ਨੂੰ, ਅਰਦਾਸ, ਪਾਠ ਨਹੀਂ ਤਾਂ ਚਲੋ ਮੂਲ ਮੰਤਰ ਤਾਂ ਜ਼ਰੂਰੀ ਹੈ, ਹਰੇਕ ਨੂੰ ਆਉਣਾ ਚਾਹੀਦਾ। ਮੂਲ ਮੰਤਰ ਸਿਖਾਓ, ਅਰਦਾਸ ਸਿਖਾਓ ਉਹਨਾਂ ਨੂੰ। ਤੇ ਆਪਣੇ ਧਰਮ ਨਾਲ ਜਾਂ ਆਪਣੇ ਜਿਹੜਾ ਸੱਭਿਆਚਾਰ ਉਹਨਾਂ ਨਾਲ ਖੁਦ ਜੋੜਨਗੇ ਪੇਰੈਂਟਸ, ਤਾਂ ਹੀ ਬੱਚੇ ਅੱਗੇ ਸਿੱਖਣਗੇ।
ਇਹ ਅੱਜ ਕੱਲ੍ਹ ਦੇ ਜਵਾਕਾਂ ਨੂੰ ਮੈਂ ਦੇਖਿਆ ਜੀ, ਮਤਲਬ ਨਾ ਸਿੱਖੀ ਇਤਿਹਾਸ ਬਾਰੇ ਪਤਾ, ਨਾ ਗੁਰੂਆਂ ਦੇ ਨਾਂ ਪਤਾ, ਨਾ ਸਾਹਿਬਜ਼ਾਦਿਆਂ ਦੇ ਨਾਂ ਪਤਾ, ਪਰ ਉਹਨਾਂ ਨੂੰ ਇਹ ਪਤਾ ਗੀਤਾਂ ਰਾਹੀਂ ਵੀ ਟੂਪਾਕ ਕੌਣ ਤੀ, ਪਾਬਲੋ ਕੌਣ ਤੀ, ਜਿਹੜੇ ਮਤਲਬ ਵੀ ਇਹੋ ਜਿਹੇ ਕਰੈਕਟਰ ਤੇ ਜਿਨ੍ਹਾਂ ਨੂੰ ਸਰਕਾਰ ਨੇ ਦੋਸ਼ੀ ਪਾਇਆ ਹੋਇਆ, ਜਿਹੜੇ ਮਤਲਬ ਡਰੱਗ ਡਰੁੱਗ ਦਾ ਕੰਮ ਕਰਦੇ, ਆਪਣੇ ਮੁੰਡੇ ਉਹ ਚੀਜ਼ਾਂ ਵੱਲ ਨੂੰ ਜ਼ਿਆਦਾ ਹੋ ਗਏ, ਮਤਲਬ ਚੀਜ਼ਾਂ ਜ਼ਿਆਦਾ ਸੁਣਨ ਲੱਗ ਗਏ, ਉਹਨਾਂ ਨੂੰ ਐਂ ਲੱਗਣ ਲੱਗ ਗਿਆ ਵੀ ਹਾਂ ਜਿਹੋ ਜਿਹਾ ਪਾਬਲੋ ਤੀ ਮੈਂ ਵੀ ਉਹੋ ਜਿਹਾ ਬਣਾਂ। ਪਰ ਹੁਣ ਕੋਈ ਮੁੰਡਾ ਨਹੀਂ ਸੋਚਦਾ ਵੀ ਜਿਹੋ ਜਿਹੇ ਮਤਲਬ ਸਾਹਿਬਜ਼ਾਦੇ ਤੇ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੇ ਸਾਡੇ ਵਾਸਤੇ ਕੁਰਬਾਨੀਆਂ ਕੀਤੀਆਂ, ਵੀ ਅਸੀਂ ਵੀ ਇਹੀ ਲੀਹ ਤੇ ਤੁਰੀਏ।
ਹੁਣ ਆਪਾਂ ਉਹਨਾਂ ਨੂੰ ਜੋ ਦਿਖਾ ਰਹੇ, ਹੁਣ ਮੰਨ ਲਓ ਵੀ ਜਿੰਨੇ ਵੀ ਸਿੰਗਰ ਨੇ, ਸਾਰੇ ਹੁਣ ਕਹਿੰਦੇ ਵੀ ਮੈਂ ਉਹਦੇ ਵਰਗਾ ਬਣਨਾ।
ਹਾਂਜੀ।
ਕੋਈ ਵੀ ਜਿਵੇਂ ਹੁਣ ਆਪਾਂ ਨੂੰ ਕੋਈ ਸੁਣਦਾ ਹੈ, ਤਾਂ ਉਹ ਕਹਿੰਦਾ ਵੀ ਮੈਂ ਉਹਦੇ ਵਾਂਗੂ ਰਹਿਣਾ, ਉਹਦੇ ਵਾਂਗੂ ਬਣਨਾ, ਜਾਂ ਉਹਦੇ ਗਾਣੇ ਮੈਨੂੰ ਵਧੀਆ ਲੱਗਦੇ ਆ। ਤਾਂ ਜੇ ਉਹ ਆਪਣੇ ਆਪ ਹੀ ਉਹੀ ਪੱਗ ਬੰਨ੍ਹ ਕੇ ਗਾਣ ਲੱਗ ਜਾਣ, ਤਾਂ ਆਪਣੇ ਆਪ ਹੀ ਮੁੰਡਿਆਂ ਨੂੰ ਹੋਊਗਾ ਕਿ ਹਾਂ ਮੈਂ ਇਹਦੇ ਵਾਂਗੂ ਪੱਗ ਬੰਨ੍ਹਣੀ ਆ। ਜ਼ਿਆਦਾਤਰ ਹੁਣ ਜਿਹੜੇ ਸਿੱਖ ਹੁੰਦੇ ਆ, ਮੇਰੇ ਭਰਾ ਨੂੰ ਹੁੰਦਾ ਜਿਹੜਾ ਛੋਟਾ ਹੀ ਛੋਟਾ ਹੈਗਾ, ਕਿ ਮੈਂ ਜ਼ਿਆਦਾਤਰ ਤਰਸੇਮ ਜੱਸੜ ਵਾਂਗੂ ਪੱਗ ਬੰਨ੍ਹਣੀ ਆ।
ਹਾਂਜੀ। ਅੱਛਾ ਜੀ।
ਕਿਉਂ ਉਹਨੂੰ ਪਤਾ ਹੈ ਨਾ ਕਿ ਹਾਂ ਉਹ ਸਿੰਗਰ ਪੱਗ ਬੰਨ੍ਹਦਾ ਹੈ ਕਿ ਉਹਦੇ ਵਾਂਗੂ ਬੰਨ੍ਹਣੀ ਆ।
ਸਹੀ ਗੱਲ।
ਜੇ ਆਪਾਂ ਕਿਸੇ ਨੂੰ ਦੱਸੂਗੇ, ਹੁਣ ਜਿਵੇਂ ਇੰਦਰਜੀਤ ਨਿੱਕੂ ਹੈ, ਉਹ ਤਿੱਖੀ ਪੱਗ ਬੰਨ੍ਹਦੇ ਆ। ਮੇਰੇ ਜਿਹੜਾ ਜਿਹਨੂੰ ਪੱਗ ਨਹੀਂ ਬੰਨ੍ਹਣੀ ਆਉਂਦੀ, ਉਹ ਕਹਿੰਦਾ ਮੈਂ ਉਦਾਂ ਦੀ ਸਿੱਖਣੀ ਆ, ਜੇ ਸਿੱਖਣੀ ਨਹੀਂ ਮੈਂ ਸਿੱਖਣੀ ਨਹੀਂ।
ਅੱਛਾ ਜੀ।
ਉਹ ਐਵੇਂ ਕਹਿੰਦਾ। ਹੁਣ ਸਾਡੇ ਘਰ 'ਚ ਜਿਵੇਂ ਉਹ ਤਿੱਖੀ ਪੱਗ ਮੈਨੂੰ ਤਾਂ ਆਉਂਦੀ ਨਹੀਂ, ਕਿਉਂਕਿ ਮੈਨੂੰ ਤਿੱਖੀ ਪੱਗ ਮੈਂ ਅੱਜ ਤੱਕ ਟਰਾਈ ਕੀਤੀ ਨਹੀਂ। ਮੈਂ ਵੈਸੇ ਮੰਨ ਲਓ ਗਿਣ ਕੇ 9 ਜਾਂ 10 ਤਰ੍ਹਾਂ ਦਾ ਪੱਗ ਬੰਨ੍ਹ ਲੈਂਦੀ ਹਾਂ ਮੈਂ।
ਅੱਛਾ ਜੀ।
ਬਲਾਂ ਵਾਲੀ ਹੋ ਗਈ ਜਾਂ ਵੱਟਾਂ ਵਾਲੀ, ਬਰੀਕ ਵੱਟ ਹੁੰਦੇ ਆ ਇੱਕ ਇੱਕ, ਜਿਵੇਂ ਆਹ ਫ੍ਰੀ ਸਟਾਈਲ ਬੰਨ੍ਹੀ ਹੋਈ ਹੈ, ਇੱਕ ਵੱਟਾਂ ਵਾਲੀ ਹੁੰਦੀ ਹੈ ਤੇ ਇੱਕ 3D ਲੜ ਹੁੰਦੇ ਆ, ਇੱਕ ਜਿਹੜੇ ਮੋੜਵੇਂ ਪੇਚ ਹੁੰਦੇ ਆ, ਬਹੁਤ ਸਾਰੀ ਮਤਲਬ ਐਵੇਂ ਦੀ ਪੱਗਾਂ ਬੰਨ੍ਹ ਲੈਂਦੀ ਆ ਮੈਂ, ਪਰ ਤਿੱਖੀ ਜਿਹੜੀ ਆ ਕਦੇ ਟਰਾਈ ਨਹੀਂ ਕੀਤੀ ਆ ਮੈਂ।
ਅੱਛਾ ਜੀ।
ਹੁਣ ਉਹਦੇ ਵਾਸਤੇ ਉਹ ਵੀ ਸਿੱਖਣੀ ਪੈਣੀ ਆ ਮੈਨੂੰ, ਉਹ ਸਿੱਖੇਗਾ ਹੁਣ।
ਕਿਸੇ ਸਿੰਗਰ ਨੂੰ ਦੇਖ ਕੇ ਪੱਗ ਬੰਨ੍ਹਣ ਲੱਗੋ, ਜਾਂ ਮੁੰਡੇ ਕਹਿੰਦੇ ਹੁੰਦੇ ਨੇ ਮੈਂ ਇਹਦੇ ਵਰਗੀ ਪੱਗ ਬੰਨ੍ਹ ਲਈ, ਫਲਾਨਾ ਉਹ ਸਿੰਗਰ ਵਰਗੀ ਬੰਨ੍ਹ ਲਈ, ਤੁਹਾਡੇ ਵੀ ਕਦੇ ਮਨ ਚ ਆਈ ਮੈਂ ਆਹ ਇਹੋ ਜਿਹੀ ਸਿੰਗਰ ਵਰਗੀ ਪੱਗ ਬੰਨ੍ਹਣੀ?
ਮੈਂ ਸਟਾਰਟਿੰਗ ਤੋਂ ਜਿਵੇਂ ਸਤਿੰਦਰ ਸਰਤਾਜ ਵਾਂਗੂ ਪੱਗ ਬੰਨ੍ਹਣੀ ਸਿੱਖੀ ਸੀ ਮੈਂ। ਹੁਣ ਉਹਨਾਂ ਦਾ ਜਿਵੇਂ ਕਹਿ ਲਓ ਵੀ ਮੂੰਹ ਲੰਬਾ ਹੈਗਾ, ਸ਼ੇਪ ਤੇ ਡਿਪੈਂਡ ਕਰਦਾ ਹੈ।
ਹਾਂਜੀ।
ਤਾਂ ਉਹਨਾਂ ਦੇ ਸਿੱਧਾ ਲੜ ਲਾਇਆ ਵਧੀਆ ਲੱਗਦਾ ਹੈ।
ਹਾਂਜੀ।
ਤੇ ਫਿਰ ਮੇਰੇ ਓਦਾਂ ਸਿੱਧਾ ਲੜ ਲਾਇਆ ਵੈਸੇ ਮਾੜਾ ਵੀ ਨਹੀਂ ਲੱਗਦਾ, ਬਟ ਸਿੱਧਾ ਲੜ ਲਾਇਆ ਵਾ ਨਾ ਇੱਥੇ ਚਲਾ ਜਾਂਦਾ ਹੈ।
ਹਾਂਜੀ।
ਆਹ ਅੱਖ ਸਾਰੀ ਢੱਕੀ ਜਾਂਦੀ ਹੈ ਫਿਰ ਐਵੇਂ। ਤੇ ਹੁਣ ਆਹ ਮੋਰਨੀ ਲੜ ਲਾਇਆ, ਜਿਵੇਂ ਚਿੜੀ ਕਹਿੰਦੇ ਆ, ਕਾਫੀ ਸਾਈਡ ਮੋਰਨੀ ਕਹਿੰਦੇ ਆ।
ਅੱਛਾ ਜੀ।
ਆਹ ਲੜ ਲਾਇਆ ਜ਼ਿਆਦਾ ਵਧੀਆ ਲੱਗਦਾ ਮੈਨੂੰ। ਜ਼ਿਆਦਾਤਰ ਮੈਂ ਸਤਿੰਦਰ ਸਰਤਾਜ ਤੋਂ ਇਨਸਪਾਇਰ ਜ਼ਿਆਦਾ ਲਿਖਣੀ ਚ ਵੀ ਤੇ ਬੋਲ ਬਾਣੀ ਚ ਵੀ ਏਦਾਂ।
ਨਹੀਂ, ਸਹੀ ਗੱਲ ਹੈ ਜੀ, ਬਹੁਤ ਵਧੀਆ ਗਾਉਂਦੇ ਨੇ, ਲਿਖਦੇ ਵੀ ਬਹੁਤ ਵਧੀਆ ਨੇ, ਪਰ ਸਰੋਤੇ ਕੋਈ ਨਹੀਂ ਜਿਹੜੇ ਉਹਨਾਂ ਨੂੰ ਸਮਝਣ ਵਾਲੇ ਨੇ।
ਹਾਂਜੀ।
ਡੂੰਘੇ ਅਰਥ ਨੇ ਉਹਨਾਂ ਦੇ ਸਾਰੇ। ਚਲੋ ਜੀ, ਇਜਾਜ਼ਤ ਦਿਓ ਹੁਣ ਸਾਨੂੰ। ਜੇ ਤੁਹਾਨੂੰ ਵਧੀਆ ਲੱਗੀ ਵੀਡੀਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ।